ਮੈਂ ਹੀ ਮੂਰਖ ਹੋਊਂਗਾ ਕਿ ਜੇ ਮੈਂ ਬਾਹਰ ਜਾਣਾ ਵਾ, ਜੋ ਮੇਰੇ ਮੇਰੇ ਤੇ ਐਲੀਗੇਸ਼ਨ ਮੇਰੇ ਮੇਰੇ ਪ੍ਰਤੀ ਗੱਲ ਕਰ ਰਹੇ ਆ ਕਿ ਜੀ ਛੇ ਕਰੋੜ ਰੁਪਏ ਦਾ ਇਹਨੇ ਉੱਥੇ ਬਿਜ਼ਨਸ ਲੈ ਲਿਆ ਜੀ, ਵੇਅਰ ਹਾਊਸ ਖੋਲ ਰਿਹਾ ਜੀ, ਇਹ ਤਾਂ ਫਿਰ ਮੈਂ ਹੀ ਮੂਰਖ ਹਾਂ ਜੀ।
ਹੂੰ। ਹਾਂਜੀ। ਹੂੰ।
ਮੈਂ ਇਨਵੈ- ਪੈਸਾ ਉੱਥੇ ਲਾਉਂਗਾ ਤੇ ਇਲੈਕਸ਼ਨ ਇੱਥੇ ਲੜੂੰਗਾ।
ਹਾਂਜੀ। ਜੀ।
ਸ਼ਹਿਰ ਦੀ ਡਿਵੈਲਪਮੈਂਟ ਦੇ ਮੁੱਦਿਆਂ ਦੀ ਗੱਲ ਕਰਦੇ ਹੋ, ਸ਼ਹਿਰ ਨੂੰ ਕਿੱਦਾਂ ਚੰਗਾ ਬਣਾਇਆ ਜਾਵੇ ਇਹਦੇ ਉੱਤੇ ਕੰਮ ਕਰਦੇ ਹੋ। ਪਰ ਮੇਰੇ ਆਪੋਜੀਸ਼ਨ ਕੋਲ ਸਿਰਫ ਇੱਕੋ ਹੀ ਗੱਲ ਹੈ ਜੀ, ਉਹਨੇ ਚੱਲ ਜਾਣਾ ਜੀ, ਚੱਲ ਜਾਣਾ, ਚੱਲ ਜਾਣਾ। ਪਰ ਮੈਂ ਤਾਂ ਦਸਾਂ ਸਾਲਾਂ ਤੋਂ ਇੱਥੇ ਹੀ ਹਾਂ, ਮੈਂ ਕੰਮ ਕਰ ਰਿਹਾ ਵਾਂ ਐਂਡ ਮੇਰੇ ਲੋਕ ਜਾਣਦੇ ਨੇ ਉਹਨਾਂ ਦਾ।
ਹੂੰ।
ਵਿ- ਅਹ ਸਭ ਤੋਂ ਪਹਿਲਾਂ ਜਿਮ ਫਗਵਾੜੇ ਮੈਂ ਲੈ ਕੇ ਆਇਆ ਜੀ। ਐਂਡ ਉਸ ਤੋਂ ਬਾਅਦ ਕਹਿ ਲਓ ਕਿ ਫਗਵਾੜੇ ਦੇ ਵਿੱਚ ਤੁਸੀਂ ਮੇਰੇ ਜਿਹੜੇ ਪਾਰਕ ਦੇਖੋਗੇ, ਬਹੁਤ ਵਧੀਆ ਤਰੀਕੇ ਦੇ ਮੈਂ ਵਾਕਿੰਗ ਟਰੈਕਸ ਬਣਾਏ ਹੋਏ ਆ ਬਜ਼ੁਰਗਾਂ ਲਈ, ਬੱਚਿਆਂ ਲਈ, ਜਿੰਨੀਆਂ ਮੇਰੀਆਂ ਭੈਣਾਂ ਨੇ, ਮਾਵਾਂ ਨੇ, ਉਹਨਾਂ ਵਾਸਤੇ ਸਿਟਿੰਗ ਹੱਟਸ ਬਹੁਤ ਅੱਛੀਆਂ ਬਣਾਈਆਂ ਹੋਈਆਂ।
ਹੂੰ। ਹੂੰ।
ਤੇ ਇਸ ਤੋਂ ਇਲਾਵਾ ਮੈਂ ਸਿਵਲ ਹਸਪੀਟਲ ਫਗਵਾੜਾ ਨਾਲ ਵੀ ਜੁੜਿਆ ਹਾਂ।
ਇਹ ਤਾਂ ਇੱਕ ਐਮਐਲਏ ਲੈਵਲ ਦਾ ਕੰਮ ਆ ਜਿਹੜਾ ਤੁਸੀਂ ਆਪਣੇ ਵਾਰਡ ਦੇ ਵਿੱਚ ਐਜ਼ ਏ ਕੌਂਸਲ ਕਰ ਰਹੇ ਹੋ। ਅੱਛਾ, ਇੱਕ ਚਰਚਾ ਹੋਰ ਬੜੀ ਸ਼ਹਿਰ ਦੇ ਵਿੱਚ ਵੜ ਗਈ ਆ, ਉਹ ਕਹਿੰਦੇ Anurag Mankhand ਸਿੱਧੋ ਸਿੱਧਾ ਜਿੱਤ ਰਹੇ ਆ, ਕਿਉਂਕਿ ਜਿੱਤ ਕਿਉਂ ਰਹੇ ਆ? ਇੱਕ ਤੁਹਾਡੇ ਵਾਰਡ ਦਾ ਸੀ, ਇੱਕ ਇਹ ਵੀ ਚੀਜ਼ ਦੇਖ ਰਹੇ ਹੋ, ਚਲੋ ਭਾਜਪਾ ਦਾ ਵੋਟਾਂ ਤੁਹਾਨੂੰ ਪਾਉਣੀਆਂ ਹੀ ਆ, ਪਾਰਟੀ ਆ, ਬਹੁਤ ਸਾਰੇ ਲੋਕ ਕਾਂਗਰਸ ਤੇ ਬਹੁਤ ਸਾਰੇ ਲੋਕ ਆਮ ਆਦਮੀ ਪਾਰਟੀ ਦੇ ਵੀ ਕਹਿੰਦੇ ਵੀ, ਉਹ ਕਹਿੰਦੇ ਵੀ ਠੀਕ ਆ, ਪਾਰਟੀ ਸਾਡੀ ਜਿਹੜੀ ਮਰਜ਼ੀ ਵੋਟ Anurag Mankhand ਪਾਉਣੀ ਆ। ਤੇ ਮੇਅਰ ਤੱਕ ਦਾ ਵੀ ਗੱਲਾਂ ਬੜੀਆਂ ਚੱਲ ਰਹੀਆਂ ਵੀ Anurag Mankhand mayor ਦੇ ਦਾਅਵੇਦਾਰ ਆ ਤੇ ਕੁਰਸੀ ਨੂੰ ਵੀ ਹੱਥ ਇਹਨਾਂ ਦਾ ਪੈ ਜਾਣਾ। ਹੂੰ।
ਮੇਰੀ ਅ, ਭੈਣ ਵੀ ਖੜੀ ਹੈ, ਸ਼ੀ Is very educated, ਮੇਰੇ ਡਾਕਟਰ ਸ਼ਿਲਪਾ ਪਰਮਾਰ ਜੀ ਬਹੁਤ ਸੂਝਵਾਨ ਪੜ੍ਹੇ ਲਿਖੇ ਕੈਂਡੀਡੇਟ ਨੇ, ਜਿੱਦਾਂ ਦੀ ਜੌਬ ਕਰ ਰਹੇ ਨੇ, ਬਹੁਤ ਅੱਛਾ ਪੈਕੇਜ ਲੈ ਰਹੇ ਨੇ ਤੇ ਆਪਣੀ ਜੌਬ ਦਾ, ਤੇ ਉਹ ਜਿੱਥੇ ਵੀ ਜੌਬ ਕਰ ਰਹੇ ਸ਼ਹਿਰੋਂ ਦਸ ਕਿਲੋਮੀਟਰ ਦੂਰ ਹੈ।
ਹੂੰ। ਜੀ। ਹੂੰ। ਹੂੰ। ਹੂੰ।
ਉਹ ਕਿਵੇਂ ਲੋਕਾਂ ਤੱਕ ਜੁੜਨਗੇ? ਉਹ ਕਿਵੇਂ, ਜਿਹੜਾ ਸਵਾਲ ਬਣਦਾ ਉਹ ਇਹ ਬਣਦਾ ਹੈ ਕਿ ਆਧਾਰ ਕਾਰਡ ਦੇ ਸਾਈਨ ਕਿਵੇਂ ਕਰੂਗੇ, ਕਿ ਲੋਕਾਂ ਨੂੰ ਇੱਕ ਦਿਨ ਵੇਟ ਕਰਨਾ ਪਏਗਾ ਜਾਂ ਦੋ ਦਿਨ ਵੇਟ ਕਰਨਾ ਪਏਗਾ, ਕਿਉਂਕਿ ਉਹ ਆਪਣੀ ਜੌਬ ਤੇ ਚਲ ਜਾਣਗੇ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਜਿਹੜੇ ਮੁੱਦੇ, ਕੋਈ ਕਚਹਿਰੀਆਂ ਦਾ ਕੰਮ ਪੈਂਦਾ ਹੈ, ਤਹਿਸੀਲ ਦਾ ਕੰਮ ਪੈਂਦਾ ਹੈ, ਕੋਈ ਥਾਣਿਆਂ ਦਾ ਕੰਮ ਪੈਂਦਾ ਹੈ, ਕੋਈ ਫੈਸਲੇ ਦਾ ਕੰਮ ਪੈਂਦਾ ਹੈ, ਬਹੁਤ ਤਰ੍ਹਾਂ ਦੇ ਕੰਮ ਆ ਜਿਹੜਾ ਕਿਤੇ ਤੁਹਾਨੂੰ ਮੈਰਿਜ ਰਜਿਸਟਰ ਕਰਾਉਣੀ ਪੈਂਦੀ ਹੈ।
ਹੂੰ।
ਇੱਕ ਮੇਰੇ ਵੱਡੇ ਭਰਾ, ਉਹਨਾਂ ਨੇ ਦੋ ਹਜ਼ਾਰ ਪੰਦਰਾਂ 'ਚ ਚੁਣਾਵ ਲੜਿਆ, ਉਹ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਗਾਇਬ ਰਹੇ।
ਹੂੰ।
ਉਹ ਦੋ ਹਜ਼ਾਰ ਵੀਹ 'ਚ ਸਰਕਾਰ 'ਚ ਸੀਗੇ, ਸਟੇਟ 'ਚ ਗੌਰਮੈਂਟ ਸੀਗੀ, ਸਟੇਟ ਦੇ ਅ, ਉਹ ਬਕਾਇਦਾ ਉਸ ਵੇਲੇ ਕਰੋ- ਕਰੋਨਾ ਦਾ ਟਾਈਮ ਵੀ ਆਇਆ, ਉਸ ਵੇਲੇ ਸਭ ਕੁਝ ਹੋਇਆ, ਤੇ ਉਹ ਮੇਰੇ ਵੀਰ ਕਿੱਥੇ ਰਹੇ? ਕੀ ਉਹਨਾਂ ਨੂੰ ਇੱਕ ਟੈਗ ਲਾਈਨ ਚਾਹੀਦੀ ਹੈ ਕਿ ਜੀ ਐਮਸੀ ਬਣਾਂਗੇ ਹੀ ਕਰਕੇ ਦਿਖਾਵਾਂਗੇ? ਤਾਂ ਅੱਜ ਮੇਰੇ ਵੱਡੇ ਭਰਾ ਜਿਹੜੇ ਮੇਰੇ ਖਿਲਾਫ ਖੜੇ ਨੇ, ਉਹ ਜਿਹੜੇ ਮਰਜ਼ੀ ਪੈਰਾਮੀਟਰਸ ਕਹੀ ਜਾਣ, ਠੀਕ ਹੈ ਜੀ, ਪਬਲਿਕ ਸਭ ਜਾਣਤੀ ਹੈ, ਪਬਲਿਕ ਕੋ ਸਭ ਪਤਾ ਹੈ।
ਹੂੰ।
ਚੁਣਾਵ ਲੜਨਾ ਮੇਰੀ ਜ਼ਰੂਰਤ ਨਹੀਂ ਹੈਗੀ, ਮੇਰੀ ਜ਼ਰੂਰਤ, ਮੇਰੀ ਮੇਰਾ ਸ਼ੌਂਕ ਸਮਾਜ ਸੇਵਾ ਹੈ।
ਜੀ।
ਠੀਕ ਹੈ।
ਸੋ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ, ਇਸ ਵੇਲੇ ਅਸੀਂ ਨਾ ਵਾਰਡ ਨੰਬਰ ਬਾਈ ਦੇ ਵਿੱਚ ਹੀ ਚੱਲ ਫਿਰ ਰਹੇ ਹਾਂ ਗੱਡੀ ਦੇ ਵਿੱਚ। ਮੈਂ ਦੇਖ ਰਿਹਾ ਵੀ ਤੁਸੀਂ ਪਾਰਕਾਂ ਦੇ ਵੱਟ ਕੱਢੇ ਪਏ ਆ, ਸਫਾਈ ਦੇਖ ਲਈਏ ਤਾਂ ਆਪਾਂ ਨੂੰ ਇੰਗਲੈਂਡ ਯਾਦ ਆ ਜਾਂਦਾ। ਮਤਲਬ ਵਾਰਡ ਦੇ ਵਿੱਚ ਵੀ ਬਹੁਤ ਸੋਹਣਾ, ਇੱਕ ਤਾਂ ਹੁੰਦਾ ਨਾ ਵੀ ਗੱਲਾਂ ਕਰਨੀਆਂ, ਮੈਂ ਤਾਂ ਸਾਰਾ ਦੇਖ ਰਿਹਾ ਆ ਵੀ ਬੜਾ ਡੈਡੀਕੇਟਡ ਹੋਏ ਕੰਮ ਕੀਤਾ।
ਤੇ ਜਦੋਂ ਪੂਰਾ ਲੋਕਡਾਊਨ ਸੀਗਾ ਤੇ ਉਸ ਵੇਲੇ ਬਾਹਰ ਨਿਕਲਣਾ ਔਖਾ ਸੀਗਾ, ਅਸੀਂ ਸਬਜ਼ੀਆਂ, ਰਾਸ਼ਨ, ਦਵਾਈਆਂ ਸਾਰਾ ਕੁਝ ਪਹੁੰਚਾਇਆ
ਹਾਂਜੀ। ਹੂੰ। ਜਦੋਂ ਰਿਸ਼ਤੇਦਾਰ ਵੀ ਇੱਕ ਦੂਜੇ ਦੀ ਸਾਰ ਨਹੀਂ ਲੈਣ ਜਾਂਦੇ ਸੀ।
ਉਸ ਵੇਲੇ। ਐਂਡ ਇੱਥੇ ਤੱਕ ਕਿ ਜਦੋਂ ਹਊਆ ਪੂਰਾ ਸੀਗਾ ਵੀ ਦਰਵਾਜ਼ੇ ਨੂੰ ਹੱਥ ਲਾਉਣਾ ਵੀ ਕੋਵਿਡ ਹੋ ਜਾਂਦਾ, ਦਿਮਾਗ ਦੇ ਵਿੱਚ ਇਹ ਸੀਗਾ, ਅਸੀਂ ਗਲਵਜ਼ ਪਾ ਕੇ, ਮੂੰਹ ਕਵਰ ਕਰਕੇ ਉਸ ਟਾਈਮ ਦੇ ਵਿੱਚ ਜਾ ਕੇ ਪੂਰੇ ਘਰਾਂ ਦੀਆਂ ਸਪਰੇਹਾਂ ਕੀਤੀਆਂ।
ਹੂੰ।
ਮੈਂ ਤੁਹਾਡਾ ਆਪਣਾ ਬੱਚਾ ਵਾਂ, ਤੁਹਾਡਾ ਆਪਣਾ ਸੇਵਾਦਾਰ ਹਾਂ, ਠੀਕ ਹੈ ਜੀ। ਮੈਂ ਤਾਂ ਆਪਣੇ ਵਾਰਡ ਦੇ ਕੀ, ਮੈਂ ਫਗਵਾੜਾ ਸ਼ਹਿਰ ਨੂੰ ਹੀ ਕਹਿੰਦਾ ਵਾਂ ਕਿ ਤੁਸੀਂ ਮੇਰੇ ਤੋਂ ਕੰਨੋਂ ਫੜ ਕੇ ਮੇਰੇ ਤੋਂ ਕੰਮ ਕਰਾ ਸਕਦੇ ਆ।
ਇਲਜ਼ਾਮ ਲਾਇਆ ਵੀ ਇਹ ਸਾਡੇ ਉਮੀਦਵਾਰ ਨੇ ਜਿੱਤ ਕੇ ਕੈਨੇਡਾ ਚਲ ਜਾਣਾ। ਸੋ ਕੈਨੇਡਾ ਨਾ ਕੋਈ ਜਾ ਰਿਹਾ ਆ, ਨਾ ਕੋਈ ਗੱਲ ਆ, ਨਾ ਝਾਂਸੇ 'ਚ ਆਉਣ ਦੀ ਲੋੜ ਆ। ਚੁੱਪ ਕਰਕੇ ਤੁਸੀਂ ਚੰਗਾ ਜਿਹੜਾ ਤੁਹਾਡਾ ਉਮੀਦਵਾਰ ਆ, ਤੁਸੀਂ ਉਹਦੀ ਸਪੋਰਟ ਕਰਨੀ ਤੁਹਾਡੀ ਬਣਦੀ ਹੈਗੀ ਆ। ਸੋ ਲਓ ਜੀ, ਹੁਣ ਆਪਾਂ ਫਾਈਨਲੀ ਵਾਰਡ ਨੰਬਰ ਬਾਈ ਦੇ ਵਿੱਚ ਪਹੁੰਚ ਚੁੱਕੇ ਹਾਂ, ਜਿੱਥੇ ਮੇਰੇ ਨਾਲ ਬੈਠੇ ਹੈਗੇ ਆ Anurag Mankhand ਜੀ, ਜਿਹੜੇ ਸਾਬਕਾ ਕੌਂਸਲਰ ਹੈਗੇ ਤੇ ਇਸ ਵਾਰ ਫਿਰ ਇਲੈਕਸ਼ਨ ਲੜ ਰਹੇ ਆ ਤੇ ਲੋਕਾਂ ਦੇ ਵਿੱਚ ਬੜਾ ਇਹਨਾਂ ਦਾ ਪਿਆਰ ਹੈਗਾ, ਲੋਕਾਂ ਨਾਲ ਦਿਨ ਰਾਤ ਖੜ ਰਹੇ। ਪਰ ਅੱਜ ਅਸੀਂ ਸੋਚਿਆ ਵੀ ਚਲੋ ਗੱਲਬਾਤ ਕਰੀਏ, ਵੀ ਪੁੱਛੀਏ ਤਾਂ ਸਹੀ ਵੀ ਇਲੈਕਸ਼ਨ ਜਿਹੜੀ ਲੜ ਰਹੇ ਆ ਕਿਸ ਮੁੱਦੇ ਤੇ ਲੜ ਰਹੇ ਆ। ਸਰ, ਵੈਸੇ ਤਾਂ ਪੁੱਛਣ ਦੀ ਲੋੜ ਹੈ ਨਹੀਂ, ਹੈ ਨਾ, ਕਿਉਂਕਿ ਮੈਂ ਤੁਹਾਡੇ ਵਿਰੋਧੀਆਂ ਨੂੰ ਵੀ ਦੇਖਦਾ, ਉਹਨਾਂ ਦੀ ਵੀਡੀਓ ਦੇਖਦਾ, ਕੋਈ ਤੁਹਾਡੇ ਤੇ ਆਰੋਪ ਹੀ ਨਹੀਂ ਲੱਭ ਰਿਹਾ ਵੀ ਇਹਨੇ ਆਹ ਨਹੀਂ ਕੀਤਾ, ਇਹਨਾਂ ਨੇ ਆਹ ਨਹੀਂ ਕੀਤਾ। ਸੋ ਮੈਨੂੰ ਇਹ ਦੱਸੋ, ਇਲੈਕਸ਼ਨ ਕੰਪੇਨਿੰਗ ਕਿੱਦਾਂ ਚੱਲ ਰਹੀ ਹੈ, ਕਿੱਦਾਂ ਦਾ ਮਾਹੌਲ ਹੈਗਾ, ਜਿਹੜੇ ਵੋਟਰ ਹੈਗੇ ਕਿੱਦਾਂ ਸਪੋਰਟ ਕਰ ਰਹੇ ਆ?
ਪਹਿਲੇ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਬਹੁਤ ਵਧੀਆ ਇਲੈਕਸ਼ਨ ਕੈਂਪੇਨ ਚੱਲ ਰਿਹਾ ਐਂਡ ਦੇਖੋ ਕਿ ਮੈਂ ਤਾਂ ਇਹ ਕਹਿ ਰਿਹਾ ਕਿ ਇੰਨਾ ਪਿਆਰ ਮਿਲ ਰਿਹਾ ਪਬਲਿਕ ਦਾ, ਇੰਨਾ ਪਿਆਰ ਮਿਲ ਰਿਹਾ, ਇੰਨਾ ਸਤਿਕਾਰ ਦੇ ਰਹੇ ਨੇ, ਮਤਲਬ ਮੈਨੂੰ ਫੀਲ ਹੀ ਨਹੀਂ ਹੋ ਰਿਹਾ ਕਿ ਮੈਂ, ਮੈਨੂੰ ਇਹ ਫੀਲ ਹੋ ਰਿਹਾ ਕਿ ਮੈਂ ਆਪਣੇ ਪਰਿਵਾਰ 'ਚ ਹੀ ਘੁੰਮ ਰਿਹਾ ਵਾਂ।
ਜੀ ਜੀ।
ਤੇ ਇਸ ਵੇਲੇ ਮਤਲਬ ਬਹੁਤ ਮਹਾਰਾਜ ਦੀ ਮਤਲਬ ਕਿਰਪਾ ਹੈ ਕਿ ਆਪਣਾ ਜਿਹੜਾ ਇਲੈਕਸ਼ਨ ਹੈ, ਜਿਹੜਾ ਆਪਾਂ ਕੈਂਪੇਨ ਹੈ, ਵਧੀਆ ਹੀ ਰਹੇਗੀ ਐਂਡ ਬਹੁਤ ਵਧੀਆ ਮਤਲਬ ਸਪੋਰਟਿਵ ਹੈ।
ਦੇਖੋ, ਮੈਂ ਹੈਰਾਨ ਆ, ਪੰਜਾਹ ਵਾਰਡਾਂ 'ਚ ਅਸੀਂ ਜਾਂਦੇ ਆ, ਕੋਈ ਕਹਿੰਦਾ ਜੀ ਸਾਡੇ ਕੌਂਸਲਰ ਨੇ ਮਿਲੇ ਨਹੀਂ, ਕੋਈ ਕੌਂਸਲਰ ਸਾਡਾ ਵਿਕਾਸ ਨਹੀਂ ਕੀਤਾ, ਕੋਈ ਕਹਿੰਦੇ ਕੁਛ ਨਹੀਂ। ਤੁਹਾਡੇ ਵਿਰੋਧੀਆਂ ਕੋਲ ਕੋਈ ਵੀ ਇਲਜ਼ਾਮ ਨਹੀਂ ਲੱਗਾ ਤੇ ਇੱਕ ਇਲਜ਼ਾਮ ਤੁਹਾਡੇ ਤੇ ਲੱਗ ਰਿਹਾ, ਉਹਦਾ ਜ਼ਰੂਰ ਤੁਸੀਂ ਸਪਸ਼ਟੀਕਰਨ ਦੇ ਦਿਓ। ਉਹ ਕਹਿੰਦੇ ਵੀ Anurag Mankhand ਜੀ ਚੋਣ ਲੜ ਰਹੇ ਆ, ਚੋਣ ਇਹਨਾਂ ਨੇ ਲੜ ਕੇ ਕੈਨੇਡਾ ਪੱਕੇ ਚੱਲ ਜਾਣਾ, ਇਹਨਾਂ ਨੇ ਵਾਰਡ ਦੇ ਵਿੱਚ ਨਹੀਂ ਰਹਿਣਾ। ਇਸ ਬਾਰੇ ਕੀ ਕਹੋਗੇ?
ਕੁਝ ਕਹਿਣੇ ਕੋ ਨਹੀਂ ਹੈ, ਕੁਝ ਤਾਂ ਕਹੇਂਗੇ।
ਹੂੰ
ਤੇ ਗੱਲ ਇੱਥੇ ਮੁੱਕਦੀ ਹੈ ਕਿ ਜਿਹੜੀ ਤਾਂ ਪਹਿਲੀ ਗੱਲ ਹੈ ਜੀ, ਜਿਹੜੇ ਇਹ ਇਲੈਕਸ਼ਨਸ ਨੇ ਇਹ ਡਿਵੈਲਪਮੈਂਟ ਦੇ ਮੁੱਦਿਆਂ ਤੇ ਲੜ ਹੁੰਦੇ ਆ, ਇੱਕ ਵਿਜ਼ਨ ਤੇ ਲੜ ਹੁੰਦੇ ਆ ਕਿ ਜਿਹੜੇ ਜਿਹੜੇ ਐਮਸੀ ਦੀ ਜਾਂ ਜਿਹੜੇ ਕੌਂਸਲਰ ਦੀ ਆਪਾਂ ਚੋਣ ਕਰਕੇ ਜਾ ਰਹੇ ਆ ਕਿ ਉਹ ਕਿਸ ਵਿਜ਼ਨ ਨਾਲ ਚੁਣਾਵ ਲੜ ਰਿਹਾ ਤੇ ਉਹ ਪਬਲਿਕ ਦੇ ਵਿੱਚ ਕੀ ਅਕਸ ਛੱਡ ਕੇ ਜਾਏਗਾ।
ਜੀ।
ਦੂਸਰੀ ਗੱਲ ਤੱਗੜ ਭਾਜੀ, ਕਿ ਮੈਂ ਤਾਂ ਇਹ ਕਹੂੰਗਾ ਕਿ ਮੈਂ ਹੀ ਮੂਰਖ ਹੋਊਂਗਾ ਕਿ ਜੇ ਮੈਂ ਬਾਹਰ ਜਾਣਾ ਵਾ, ਜੋ ਮੇਰੇ ਮੇਰੇ ਤੇ ਐਲੀਗੇਸ਼ਨ ਮੇਰੇ ਮੇਰੇ ਪ੍ਰਤੀ ਗੱਲ ਕਰ ਰਹੇ ਆ ਕਿ ਜੀ ਛੇ ਕਰੋੜ ਰੁਪਏ ਦਾ ਇਹਨੇ ਉੱਥੇ ਬਿਜ਼ਨਸ ਲੈ ਲਿਆ ਜੀ, ਵੇਅਰ ਹਾਊਸ ਖੋਲ ਰਿਹਾ ਜੀ, ਇਹ ਤਾਂ ਫਿਰ ਮੈਂ ਹੀ ਮੂਰਖ ਹਾਂ ਜੀ।
ਹੂੰ ਹਾਂਜੀ। ਹੂੰ
ਮੈਂ ਪੈਸਾ ਉੱਥੇ ਲਾਉਂਗਾ ਤੇ ਇਲੈਕਸ਼ਨ ਇੱਥੇ ਲੜੂੰਗਾ।
ਹਾਂਜੀ। ਜੀ।
ਤੇ ਮੈਂ ਤਾਂ ਇਹ ਨਾਰਮਲ ਤੁਹਾਨੂੰ ਵੀ ਇਹੀ ਸਵਾਲ ਪੁੱਛੂੰਗਾ ਕਿ ਤੁਸੀਂ ਉੱਥੇ ਰਹੋਗੇ ਜਿੱਥੇ ਤੁਹਾਡਾ ਵਪਾਰ ਹੈ, ਜਾਂ ਤੁਸੀਂ ਉੱਥੇ ਰਹੋਗੇ ਕਿ ਪੈਸਾ ਕਿਤੇ ਲਾਉਂਗੇ, ਲੜੂੰਗੇ ਕਿਤੇ?
ਹੂੰ ਜੀ।
ਇਲੈਕਸ਼ਨ ਮੈਂ ਲੜ ਰਿਹਾ ਕਿਉਂਕਿ ਮੈਂ ਇੱਥੇ ਰਹਿਣਾ, ਮੈਂ ਆਪਣੇ ਲੋਕਾਂ 'ਚ ਰਹਿਣਾ ਤੇ ਮੈਂ ਲੋਕਾਂ ਲਈ ਕੰਮ ਕਰ ਰਿਹਾ, ਆਪਣੇ ਵਾਰਡ ਲਈ ਕੰਮ ਕਰਨਾ।
ਜੀ।
ਐਂਡ ਮੈਂ ਸਿਰਫ ਵਾਰਡ ਲਈ ਨਹੀਂ ਕੰਮ ਕਰਨਾ ਚਾਹੁੰਦਾ, ਮੈਂ ਆਪਣੇ ਸ਼ਹਿਰ ਲਈ ਕੰਮ ਕਰਨਾ ਚਾਹੁੰਦਾ ਵਾਂ, ਚਾਹੇ ਉਹ ਮੇਰਾ ਫਗਵਾੜਾ ਸ਼ਹਿਰ ਅਰਬਨ ਏਰੀਆ ਹੈ, ਚਾਹੇ ਰੂਰਲ ਏਰੀਆ ਹੈ।
ਹੂੰ
ਤੇ ਇਸ ਕਰਕੇ ਮੈਂ ਚੁਣਾਵ ਲੜ ਰਿਹਾ ਕਿਉਂਕਿ ਚੁਣਾਵ ਮੇਰੇ ਹਿਸਾਬ ਨਾਲ ਜਿਹੜਾ ਕੌਂਸਲਰ ਚੁਣਾਵ ਹੈ, ਇਹ ਇੱਕ ਬਹੁਤ ਅੱਛਾ ਪਲੇਟਫਾਰਮ ਹੈ ਸਮਾਜ ਸੇਵਾ ਲਈ, ਸਮਾਜ ਨਾਲ ਜੁੜਨ ਲਈ ਤੇ ਜਿਹੜੀਆਂ ਪਰੇਸ਼ਾਨੀਆਂ ਤਕਲੀਫਾਂ ਹੈਗੀਆਂ ਨੇ, ਉਹਨਾਂ ਨੂੰ ਸੁਲਝਾਉਣ ਲਈ ਤੁਸੀਂ ਇਸ ਚੁਣਾਵ 'ਚ ਉਤਰਦੇ ਆ ਤੇ ਤੁਸੀਂ ਲੋਕਾਂ ਤੱਕ ਪਹੁੰਚਦੇ ਆ, ਹਾਊਸ ਦੇ ਅੰਦਰ ਤੁਸੀਂ ਜਾਂਦੇ ਹੋ, ਤੁਸੀਂ ਸ਼ਹਿਰ ਦੀ ਡਿਵੈਲਪਮੈਂਟ ਦੇ ਮੁੱਦਿਆਂ ਦੀ ਗੱਲ ਕਰਦੇ ਹੋ, ਸ਼ਹਿਰ ਨੂੰ ਕਿੱਦਾਂ ਚੰਗਾ ਬਣਾਇਆ ਜਾਵੇ ਇਹਦੇ ਉੱਤੇ ਕੰਮ ਕਰਦੇ ਹੋ।
ਜੀ। ਹੂੰ
ਪਰ ਮੇਰੇ ਆਪੋਜੀਸ਼ਨ ਕੋਲ ਸਿਰਫ ਇੱਕੋ ਹੀ ਗੱਲ ਹੈ ਜੀ, ਉਹਨੇ ਚੱਲ ਜਾਣਾ ਜੀ, ਚੱਲ ਜਾਣਾ, ਚੱਲ ਜਾਣਾ। ਪਰ ਮੈਂ ਤਾਂ ਦਸਾਂ ਸਾਲਾਂ ਤੋਂ ਇੱਥੇ ਹੀ ਹਾਂ, ਮੈਂ ਕੰਮ ਕਰ ਰਿਹਾ ਵਾਂ ਐਂਡ ਮੇਰੇ ਲੋਕ ਜਾਣਦੇ ਨੇ, ਉਹਨਾਂ ਦਾ ਵਿਸ਼ਵਾਸ ਹੈ ਮੇਰੇ ਤੇ ਕਿ Anurag Mankhand ਨੂੰ ਜਦੋਂ ਵੀ ਉਹਨਾਂ ਨੇ, ਚਾਹੇ ਭਰਾ ਦੇ ਰੂਪ 'ਚ, ਛੋਟੇ ਪੁੱਤਰ ਦੇ ਰੂਪ 'ਚ, ਜਦੋਂ ਵੀ ਉਹਨਾਂ ਨੇ ਮੈਨੂੰ ਕਿਹਾ, ਯਾਦ ਕੀਤਾ, ਮੈਂ ਰਾਤ ਨੂੰ ਵੀ ਖੜਾ ਹੋਇਆ, ਦਿਨੇ ਵੀ ਖੜਾ ਹੋਇਆ, ਹਰ ਵੇਲੇ ਖੜਾ ਹੋਇਆ।
ਹੂੰ ਹੂੰ ਹੂੰ
ਤੁਸੀਂ ਮੇਰੀ ਫੇਸਬੁੱਕ ਦੇ ਵਿੱਚ, ਮੈਂ ਕੋਈ ਨਵਾਂ ਤਾਂ ਨਹੀਂ ਪਾਇਆ, ਮੇਰੀ ਫੇਸਬੁੱਕ ਜਾ ਕੇ ਦੇਖੋ। ਮੈਂ
ਅਸੀਂ ਤਾਂ ਦੇਖੀਦਾ ਵੀ ਤੁਸੀਂ ਵਾਰਡ ਦੇ ਵਿੱਚ ਤਾਂ ਕੰਮ ਕਰਦੇ ਹੋ, ਤੁਸੀਂ ਚਾਹੇ ਬਲੱਡ ਕੈਂਪ ਲਾਉਣੇ ਹੋਏ, ਚਾਹੇ ਸਫਾਈ ਅਭਿਆਨ ਹੋਇਆ, ਚਾਹੇ ਜਿਹੜੇ ਲੋੜਵੰਦ ਬੱਚੇ ਪੈ ਨਹੀਂ ਪੈਸੇ ਖਰਚ ਕੇ ਪੜ੍ਹਾਈ ਕਰ ਸਕਦੇ, ਮਤਲਬ ਇਹਦੇ ਮੈਂ ਪੰਜ ਚਾਰ ਚੀਜ਼ਾਂ ਦੱਸੀਆਂ, ਇਦਾਂ ਦੀਆਂ ਬਹੁਤ ਸਾਰੀਆਂ ਗੱਲਾਂ। ਤੁਸੀਂ ਤਾਂ ਵਾਰਡ ਤੋਂ ਬਾਹਰ ਜਾ ਕੇ ਵੀ ਬਹੁਤ ਕੁਝ ਕਰ ਰਹੇ ਹੋ।
ਮੈਂ ਭਾਜੀ ਦੱਸਣਾ ਚਾਹਾਂਗਾ ਕਿ ਇੱਕ ਕੌਂਸਲਰ ਦੇ ਰੂਪ ਤੇ ਜੋ ਵਾਰਡ ਦੇ ਵਿੱਚ ਮੈਂ ਕੰਮ ਕਰਨਾ ਹੈ, ਕੀਤਾ ਹੈ, ਸਭ ਤੋਂ ਪਹਿਲਾਂ ਜਿਮ ਫਗਵਾੜੇ ਮੈਂ ਲੈ ਕੇ ਆਇਆ ਜੀ।
ਹੂੰ ਹੂੰ
ਐਂਡ ਉਸ ਤੋਂ ਬਾਅਦ ਕਹਿ ਲਓ ਕਿ ਫਗਵਾੜੇ ਦੇ ਵਿੱਚ ਤੁਸੀਂ ਮੇਰੇ ਜਿਹੜੇ ਪਾਰਕ ਦੇਖੋਗੇ, ਬਹੁਤ ਵਧੀਆ ਤਰੀਕੇ ਦੇ ਮੈਂ ਵਾਕਿੰਗ ਟਰੈਕਸ ਬਣਾਏ ਹੋਏ ਆ ਬਜ਼ੁਰਗਾਂ ਲਈ, ਬੱਚਿਆਂ ਲਈ, ਜਿੰਨੀਆਂ ਮੇਰੀਆਂ ਭੈਣਾਂ ਨੇ, ਮਾਵਾਂ ਨੇ, ਉਹਨਾਂ ਵਾਸਤੇ ਸਿਟਿੰਗ ਹੱਟਸ ਬਹੁਤ ਅੱਛੀਆਂ ਬਣਾਈਆਂ ਹੋਈਆਂ।
ਹੂੰ ਹੂੰ ਜੀ।
ਤੇ ਉਸ ਤੋਂ ਇਲਾਵਾ ਸੀਵਰੇਜ ਦੀ ਜਿੱਦਾਂ ਕੋਈ ਦਿੱਕਤ ਵੀ ਆਉਂਦੀ ਹੈ, ਕਿਉਂਕਿ ਇੱਥੇ ਡੋਮੈਸਟਿਕ ਤੇ ਕਮਰਸ਼ੀਅਲ ਸੀਵਰੇਜ ਦਾ ਥੋੜ੍ਹਾ ਜੇ ਉਹ ਹੈਗਾ, ਤੇ ਆਪਾਂ ਜਿਹੜੀ ਸਰਵਿਸ ਹੈ ਉਹਨੂੰ ਡਿਲੇ ਨਹੀਂ ਕਰਦੇ, ਐਟ the spot delay ਕਰਦੇ ਆ, ਉਹ ਐਟ the spot ਉਹਨੂੰ ਪ੍ਰੋਵਾਈਡ ਕਰਾਉਂਦੇ ਆ।
ਜੀ। ਹੂੰ
ਤੇ ਇਸ ਤੋਂ ਇਲਾਵਾ ਮੈਂ ਸਿਵਲ ਹਸਪੀਟਲ ਫਗਵਾੜਾ ਨਾਲ ਵੀ ਜੁੜਿਆ ਹਾਂ।
ਹੂੰ
ਮੈਂ ਇਸ ਤੋਂ ਇਲਾਵਾ ਮੇਰੇ ਸ਼ਹਿਰ ਦੇ ਵਿੱਚ ਤੁਸੀਂ ਦੇਖੋਗੇ ਕਿ ਮੇਰੀਆਂ ਜਿਹੜੀਆਂ ਬੱਚੀਆਂ, ਜਿਹੜੀਆਂ ਜਿਹੜੀਆਂ ਲੜਕੀਆਂ ਨੇ, ਉਹ ਜੇ ਫਾਈਨੈਂਸ਼ੀਅਲ ਸੈਟਅਪ ਨਹੀਂ ਹੈਗਾ ਪਰ ਪੜ੍ਹਨ 'ਚ ਚੰਗੀਆਂ ਨੇ, ਤੇ ਸਾਡੀ ਟੀਮ ਉਹਨਾਂ ਲਈ ਵੀ ਖੜ੍ਹ ਰਹੀ ਹੈ ਕਿ ਬੱਚਾ ਪੜ੍ਹਨ ਤੋਂ ਨਾ ਰਵੇ, ਕਿਉਂਕਿ ਕੱਲ੍ਹ ਉਹ ਜਿਹੜਾ ਬੱਚਾ ਪੜ੍ਹ ਲਿਖ ਗਿਆ, ਉਹ ਸਮਾਜ ਦੇ ਵਿੱਚ ਆਉਣ ਵਾਲੇ ਟਾਈਮ 'ਚ ਆਈ ਪੀ ਐਸ, ਆਈ ਏ ਐਸ ਜਾਂ ਕੋਈ ਇੰਜੀਨੀਅਰ, ਸੀ ਏ ਕੁਛ ਵੀ ਬਣ ਸਕਦਾ ਹੈ ਨਾ ਜੀ।
ਹੂੰ ਜੀ। ਜੀ। ਹੂੰ ਹੂੰ
ਤੇ ਉਹਦੀ ਉਹ ਉਹ ਸਾਡੀ ਜ਼ਿੰਮੇਵਾਰੀ ਬਣਦੀ ਹੈ, ਨੈਤਿਕ ਜ਼ਿੰਮੇਵਾਰੀ ਬਣਦੀ ਹੈ। ਇਸ ਤੋਂ ਇਲਾਵਾ ਟਾਈਮ ਟਾਈਮ 'ਤੇ ਕਿਸੇ ਨੂੰ ਟਰੀਟਮੈਂਟ ਚਾਹੀਦਾ, ਹੁਣ ਰੀਸੈਂਟਲੀ ਮੈਂ ਗੋਡਿਆਂ ਦਾ ਕਿਸੇ ਦਾ ਆਪਰੇਸ਼ਨ ਕਰਾ ਕੇ ਸਾਡੀ ਟੀਮ ਨੇ ਕਰਾ ਕੇ ਦਿੱਤਾ ਹੈ।
ਹੂੰ
ਤੇ ਇਹ ਕਹਿਣ ਦੀਆਂ ਗੱਲਾਂ ਹੀ ਹੈ ਜੀ ਕਿ ਅਸੀਂ ਕੀ ਕਹਿੰਦੇ ਆ, ਸਿਰਫ ਵਾਰਡ ਤੱਕ ਸੀਮਿਤ ਆ। ਵਾਰਡ ਇੱਕ ਜ਼ਰੀਆ ਹੈ ਲੋਕਾਂ ਤੱਕ ਪਹੁੰਚਣ ਦਾ, ਕਿਉਂਕਿ ਜਿਹੜਾ ਵਾਰਡ ਦੇ ਲੋਕ ਨੇ, ਜਿਹੜੇ ਵੋਟਰਸ ਨੇ, ਉਹ ਸਾਨੂੰ ਤਾਕਤ ਦਿੰਦੇ ਆ, ਸਾਡੇ ਪਿੱਛੇ ਉਹ ਬੈਕਬੋਨ ਦੀ ਤਰ੍ਹਾਂ ਖੜ੍ਹੇ ਹੁੰਦੇ ਨੇ, ਕਿਉਂਕਿ ਉਹਨਾਂ ਦੀ ਤਾਕਤ ਨਾਲ, ਉਹਨਾਂ ਦੀ ਬੈਕ, ਉਹਨਾਂ ਦੇ ਖੜ੍ਹੇ ਹੋਣ ਨਾਲ ਅਸੀਂ ਇੱਕ ਪੂਰੇ ਸਮਾਜ ਦੇ ਵਿੱਚ ਸੇ ਪੈਦਾ, ਸਮਾਜ ਦੇ ਹਰ ਵਰਗ ਤੱਕ ਪਹੁੰਚਦੇ, ਹਰ ਜਗ੍ਹਾ ਤੱਕ ਪਹੁੰਚਦੇ ਹਾਂ ਕਿ ਅਸੀਂ ਦੱਸ ਸਕੀਏ ਕਿ ਅਸੀਂ ਸਾਡਾ ਵਿਜ਼ਨ ਕੀ ਹੈ।
ਹੂੰ ਹੂੰ ਬਿਲਕੁਲ। ਹੂੰ ਪਰ ਤੁਸੀਂ ਜਿੰਨੀਆਂ ਗੱਲਾਂ ਦੱਸ ਦਿੱਤੀਆਂ ਜੋ ਮੇਨ ਮੇਨ, ਇਹ ਤਾਂ ਇੱਕ ਐਮਐਲਏ ਲੈਵਲ ਦਾ ਕੰਮ ਆ ਜਿਹੜਾ ਤੁਸੀਂ ਆਪਣੇ ਵਾਰਡ ਦੇ ਵਿੱਚ ਐਜ਼ ਏ ਕੌਂਸਲ ਕਰ ਰਹੇ ਹੋ। ਅੱਛਾ, ਇੱਕ ਚਰਚਾ ਹੋਰ ਬੜੀ ਸ਼ਹਿਰ ਦੇ ਵਿੱਚ ਵੜ ਗਈ ਆ, ਉਹ ਕਹਿੰਦੇ Anurag Mankhand ਸਿੱਧੋ ਸਿੱਧਾ ਜਿੱਤ ਰਹੇ ਆ, ਕਿਉਂਕਿ ਜਿੱਤ ਕਿਉਂ ਰਹੇ ਆ, ਇੱਕ ਤੁਹਾਡੇ ਵਾਰਡ ਦਾ ਸੀ ਇੱਕ ਇਹ ਵੀ ਚੀਜ਼ ਦੇਖ ਰਹੇ ਹੋ, ਚਲੋ ਭਾਜਪਾ ਦਾ ਵੋਟਾਂ ਤੁਹਾਨੂੰ ਪਾਉਣੀਆਂ ਹੀ ਆ, ਪਾਰਟੀ ਆ, ਬਹੁਤ ਸਾਰੇ ਲੋਕ ਕਾਂਗਰਸ ਤੇ ਬਹੁਤ ਸਾਰੇ ਲੋਕ ਆਮ ਆਦਮੀ ਪਾਰਟੀ ਦੇ ਵੀ ਕਹਿੰਦੇ ਵੀ ਉਹ ਕਹਿੰਦੇ ਵੀ ਠੀਕ ਆ, ਪਾਰਟੀ ਸਾਡੀ ਜਿਹੜੀ ਮਰਜ਼ੀ ਵੋਟ Anurag Mankhand ਪਾਉਣੀ ਆ। ਤੇ ਮੇਅਰ ਤੱਕ ਦਾ ਵੀ ਗੱਲਾਂ ਬੜੀਆਂ ਚੱਲ ਰਹੀਆਂ ਵੀ Anurag Mankhand ਮੇਅਰ ਦੇ ਦਾਅਵੇਦਾਰ ਆ ਤੇ ਕੁਰਸੀ ਨੂੰ ਵੀ ਹੱਥ ਇਹਨਾਂ ਦਾ ਪੈ ਜਾਣਾ ਵੀ ਹਾਈ ਕਮਾਂਡ ਪੂਰੀ ਇਹਨਾਂ ਦੇ ਹੱਕ 'ਚ ਚੱਲਣ ਨੂੰ ਤਿਆਰ ਆ।
ਭਾਜੀ ਇੱਦਾਂ ਕਿ ਚਲੋ ਪਹਿਲੇ ਤਾਂ ਸਾਡੇ ਟੀਚਾ ਹੈਗਾ ਵਾ ਇਲੈਕਸ਼ਨ ਲੜਨ ਦਾ, ਇਲੈਕਸ਼ਨ ਲੜੀਏ, ਲੋਕਾਂ ਦਾ ਜਿਹੜਾ ਪਿਆਰ ਹੈ, ਵਿਸ਼ਵਾਸ ਹੈ, ਉਹੀ ਜਿਤਾਊਗਾ।
ਜੀ।
ਤੇ ਬਾਕੀ ਜਿਹੜਾ ਮੇਅਰ ਬਣਨਾ ਹੈ ਇਹ ਹਾਈ ਕਮਾਂਡ ਦਾ ਡਿਸੀਜਨ ਹੈ। ਜੇ ਪਾਰਟੀ ਇਹ ਤੋਹਫਾ ਦੇਗੀ ਤੇ ਇਸ ਤੋਹਫੇ ਲਈ ਮੈਨੂੰ ਕੋਈ ਦਿੱਕਤ ਨਹੀਂ, ਕਿਉਂਕਿ ਮੇਰਾ ਇੱਕ ਵਿਜ਼ਨ ਹੈ ਕਿ ਕੱਲ੍ਹ ਜੇ ਮੇਰੇ ਕੋਲ ਐਜ਼ ਅ ਇੱਦਾਂ ਦਾ ਕੁਛ ਆਉਂਦਾ ਹੈ ਤੇ ਮੈਂ ਨਹੀਂ ਚਾਹੁੰਦਾ ਕਿ ਮੈਂ ਇਕੱਲੀਆਂ ਸੀਵਰੇਜ, ਨਾਲੀਆਂ ਅਤੇ ਲਾਈਟਾਂ ਤੱਕ ਰਵਾਂ, ਕਿਉਂਕਿ ਮੈਂ ਚਾਹੁੰਦਾ ਕਿ ਸ਼ਹਿਰ ਦੇ ਵਿੱਚ ਇੱਕ ਜਿਹੜਾ ਮੇਅਰ ਹੈ ਉਹਦਾ ਅਕਸ ਕੀ ਹੈ, ਉਹ ਕੀ ਦੇ ਸਕਦਾ।
ਹੂੰ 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 ਹੂੰ
ਪਰ ਇਹ ਸਮੱਸਿਆ ਹੋਰ ਵੀ ਬਹੁਤ ਅੱਛੀ ਹੈ, ਬਹੁਤ ਜ਼ਿਆਦਾ ਸਮੱਸਿਆਵਾਂ ਹੈਗੀਆਂ।
ਹੂੰ
ਜਿਵੇਂ ਕਿ ਮੇਰਾ ਇੱਕ ਵਿਜ਼ਨ ਹੈ ਕਿ ਮੈਂ ਸ਼ਹਿਰ ਦੇ ਵਿੱਚ ਇੱਕ ਬਹੁਤ ਅੱਛਾ ਪਾਰਕ ਬਣਾਵਾਂ, ਲੰਬਾ ਟਰੈਕ ਹੋਵੇ ਕਿਲੋ ਦੋ ਕਿਲੋਮੀਟਰ ਦਾ, ਜਿੱਥੇ ਬਜ਼ੁਰਗ ਅਤੇ ਜਿਹੜੇ ਹੈਲਥ ਕੌਨਸ਼ੀਅਸ ਲੋਕ ਨੇ ਉਹ ਜਾ ਕੇ ਉਹਦਾ ਆਨੰਦ ਲੈ ਸਕਣ।
ਜੀ। ਹੂੰ ਹੂੰ
ਜਿਵੇਂ ਕਿ ਹੋਰ ਮੇਰਾ ਮਨ ਹੈ ਕਿ ਜਿਵੇਂ ਕਿ ਜੇ ਮੇਰੇ ਕੋਲ ਇੱਦਾਂ ਦੀ ਕੋਈ ਚੀਜ਼ ਹੋਵੇ, ਜੇ ਮੈਨੂੰ ਮਤਲਬ ਮੇਅਰ ਬਣਨ ਦਾ ਮੌਕਾ ਮਿਲੇ ਤੇ ਮੈਂ ਇੱਕ ਸਪੋਰਟਸ ਕਲੱਬ ਨਿਗਮ ਦੇ ਅੰਦਰ ਬਣਾਵਾਂ, ਕਿਉਂਕਿ ਨਿਗਮ ਕੋਲ ਬਹੁਤ ਜਗ੍ਹਾਵਾਂ ਪਈਆਂ ਵਾ ਜਿਹਦੇ ਵਿੱਚ ਸ਼ਹਿਰ ਦੇ ਬੱਚੇ, ਬਜ਼ੁਰਗ, ਹੋਰ ਵੀ ਲੋਕ ਜਿਹੜੇ ਨੇ, ਕੋਈ badminton court, basketball court, indoor games ਹੋ ਗਈਆਂ, ਸਵਿਮਿੰਗ ਪੂਲ ਹੋ ਗਿਆ, ਇੱਦਾਂ ਦਾ ਇੱਕ ਸਪੋਰਟ ਸਪੋਰਟਸ ਕਲੱਬ ਦੀ ਇਸ ਵੇਲੇ ਸ਼ਹਿਰ ਨੂੰ ਲੋੜ ਹੈ।
ਹੂੰ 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 ਹੂੰ
ਜਾਂ ਜਿਵੇਂ ਕਿ ਆਪਾਂ ਗੱਲ ਕਰਦੇ ਕਿ ਸ਼ਹਿਰ ਦੇ ਵਿੱਚ ਇਸ ਵੇਲੇ ਮੈਡੀਕਲ ਐਮਰਜੈਂਸੀ ਲਈ ਇੱਕ ਵੈਂਟੀਲੇਟਰ, ਐਂਬੂਲੈਂਸ ਦੀ ਲੋੜ ਹੈ, ਅਤੇ ਉਹ ਸਾਰੇ ਕੰਮ ਜਿਹੜੇ ਆ ਇੱਕ ਮੇਅਰ ਬਹੁਤ ਅੱਛੇ ਤਰੀਕੇ ਨਾਲ ਐਗਜ਼ੀਕਿਊਟ ਕਰ ਸਕਦਾ ਵਾ, ਮੇਅਰ ਇੱਕ ਬਹੁਤ ਅੱਛੇ ਤਰੀਕੇ ਨਾਲ ਕਰ ਸਕਦਾ।
ਹੂੰ
ਇੱਕ ਮੇਰਾ ਵਿਜ਼ਨ ਹੈ ਕਿ ਸ਼ਹਿਰ ਦੇ ਵਿੱਚ ਅੱਜ ਕਿਤਾਬਾਂ ਦਾ ਟਰੈਂਡ ਬਹੁਤ ਘੱਟ ਰਿਹਾ, ਕਿਉਂਕਿ ਸਾਰਾ ਯੂਥ ਜਿਹੜਾ ਹੈ ਉਹ ਮੋਬਾਈਲਾਂ 'ਤੇ ਆ ਗਿਆ। ਅਤੇ ਮੇਰਾ ਆਪਣਾ ਮਨ ਹੈ ਕਿ ਮੈਂ ਕਿਤਾਬਾਂ ਪੜ੍ਹਦਾ, ਮੇਰਾ ਮਨ ਹੈ ਕਿ ਇੱਕ ਅੱਛੀ ਲਾਇਬ੍ਰੇਰੀ ਸ਼ਹਿਰ ਨੂੰ ਦਿੱਤੀ ਜਾਵੇ ਜਿਹਦੇ ਵਿੱਚ ਅੱਛੀਆਂ ਕਿਤਾਬਾਂ ਹੋਣ।
ਹਾਂਜੀ। ਜੀ। ਹੂੰ
ਦੂਸਰਾ, ਉਹ ਕਿਤਾਬਾਂ ਦੇ ਨਾਲ ਉਸ ਕਿਤਾਬਾਂ ਦੇ ਵਿੱਚ ਲਾਅ ਦੀਆਂ ਕਿਤਾਬਾਂ, ਇੰਜੀਨੀਅਰਿੰਗ ਦੀਆਂ ਕਿਤਾਬਾਂ, ਜਿਹੜੀਆਂ ਕਿਤਾਬਾਂ ਬਹੁਤ ਐਕਸਪੈਂਸਿਵ ਨੇ, ਉਹ ਸ਼ਹਿਰ ਦੇ ਯੋਗਦਾਨ ਨਾਲ ਡੋਨੇਸ਼ਨ ਰਾਹੀਂ, ਨਿਗਮ ਦੇ ਇੱਕ ਪਲੈਟਫਾਰਮ ਰਾਹੀਂ ਜਿਹੜੇ ਬੱਚੇ ਕਿਸੇ ਕੋਰਸਿਸ ਨੂੰ ਪਰਸਿਊ ਕਰਨਾ ਚਾਹੁੰਦੇ ਆ ਉਹ ਉੱਦਾਂ ਦੀਆਂ ਕਿਤਾਬਾਂ ਉੱਥੋਂ ਲੈ ਕੇ ਪੜ੍ਹ ਸਕਣ ਅਤੇ ਆਪਣੇ ਮਾਂ ਬਾਪ 'ਤੇ ਕੋਈ ਉੱਦਾਂ ਦਾ ਲੋਡ ਨਾ ਪਵੇ, ਕਿਉਂਕਿ ਕਿਤਾਬਾਂ ਬਹੁਤ ਮਹਿੰਗੀਆਂ ਨੇ, ਐਜੂਕੇਸ਼ਨ ਬਹੁਤ ਮਹਿੰਗੀ ਹੈ।
ਹੂੰ ਜੀ। ਹੂੰ ਹੂੰ
ਇੱਦਾਂ ਦਾ ਮੇਰਾ ਵਿਜ਼ਨ ਹੈ ਕਿ ਜੇ ਮੇਰੇ ਕੋਲ ਇੱਦਾਂ ਦੀ ਪਾਵਰ ਹੋਵੇ ਤਾਂ ਮੈਂ ਇਹ ਕੰਮ ਕਰਾਂ।
ਸੋ ਮੈਂ ਤਾਂ ਬਾਈ ਨੰਬਰ ਵਾਰਡ ਦੇ ਲੋਕਾਂ ਨੂੰ ਪਲੱਸ ਸ਼ਹਿਰ ਦੇ ਲੋਕਾਂ ਨੂੰ ਹੁਣ ਇਹ ਕੁਐਸਚਨ ਕਰਨਾ ਚਾਹੁੰਦਾ। ਇੰਟਰਵਿਊ ਅਸੀਂ ਬਹੁਤ ਕਰਦੇ ਹਾਂ, ਕੋਈ ਕਹਿੰਦਾ ਜੀ ਅਸੀਂ ਨਾਲੀਆਂ ਪੱਕੀਆਂ ਕਰ ਦਿਆਂਗੇ ਜੀ, ਗਲੀਆਂ ਪੱਕੀਆਂ ਕਰ ਦਿਆਂਗੇ, ਪਰ ਇਦਾਂ ਦੇ ਲੀਡਰ, ਪੜ੍ਹੇ ਲਿਖੇ ਲੀਡਰ ਜਿਹੜੇ ਤੁਹਾਨੂੰ ਦੱਸ ਰਹੇ ਆ ਵੀ ਵੀ ਬੱਚਿਆਂ ਨੂੰ ਕਿੱਦਾਂ ਉੱਪਰ ਲੈ ਕੇ ਜਾਣਾ, ਪੜ੍ਹਾਈ ਕਿੱਦਾਂ ਕਰਾਉਣੀ, ਬਜ਼ੁਰਗਾਂ ਨੂੰ ਕਿੱਦਾਂ ਲੈ ਕੇ ਜਾਣਾ, ਆਪਣਾ ਹੈਲਥ ਨੂੰ ਕਿੱਦਾਂ ਲੈ ਕੇ ਜਾਣਾ। ਸੋ ਇੰਨੀਆਂ ਗੱਲਾਂ ਲੈ ਕੇ ਜੇ ਚੱਲ ਰਹੇ ਆ ਤੇ ਮੇਰੇ ਖਿਆਲ ਨਾਲ ਉਹ ਤਾਂ ਫਿਰ ਲੋਕ ਜੇ ਨਾ ਸਪੋਰਟ ਕਰਨ ਫਿਰ ਤਾਂ ਇਸ ਤੋਂ ਕੀ ਸ਼ਬਦ ਬੋਲੀਏ ਨਾ, ਮਤਲਬ ਇਦਾਂ ਦੀ ਸਪੋਰਟ ਦੇ ਲਈ ਇਹ ਪੂਰੇ ਹੱਕਦਾਰ ਹੈਗੇ ਆ। ਸੋ ਹੋਰ ਕੋਈ ਤੁਹਾਨੂੰ ਲੱਗਦਾ ਹੀ ਵਾਰਡ ਦੇ ਵਿੱਚ ਵੈਸੇ ਤਾਂ ਤੁਸੀਂ ਸਾਰੇ ਕੰਮ ਕਰਤੇ ਵੀ ਕੋਈ ਚੀਜ਼ਾਂ ਰਹਿੰਦੀਆਂ ਕਰਨ ਵਾਲੀਆਂ?
ਨਹੀਂ ਇੱਦਾਂ ਤੱਗੜ ਭਾਜੀ, ਜਿਹੜਾ ਡਿਵੈਲਪਮੈਂਟ ਦਾ ਕੰਮ ਹੈ, ਕਦੀ ਨਾ ਮੁੱਕਣ ਵਾਲਾ ਕੰਮ ਹੈ, ਇਹ ਚੱਲਦਾ ਰਹਿਣਾ।
ਹਾਂਜੀ।
ਜਿਹੜੀ ਸੜਕ ਅਸੀਂ ਦਸ ਸਾਲ ਪਹਿਲੇ ਬਣਾਈ ਸੀਗੀ, ਹੋ ਸਕਦਾ ਹੈ ਉਹਦੇ ਵਿੱਚ ਵੀਅਰ ਟੀਅਰ ਆ ਗਈ ਹੋਵੇ ਜਾਂ ਕੁਛ ਆ, ਉਹ ਚੱਲਾ ਚੱਲੀ ਜਾਣਾ, ਉਹ ਰੈਗੂਲਰ ਕੰਮ ਹੈ।
ਹੂੰ। ਜੀ।
ਕਿਉਂਕਿ ਸੜਕਾਂ ਬਣਨੀਆਂ, ਨਾਲੀਆਂ ਪੱਕੀਆਂ ਹੋਣੀਆਂ, ਲਾਈਟਾਂ ਲੱਗਣੀਆਂ, ਲਾਈਟਾਂ ਫਿਊਜ਼ ਹੁੰਦੀਆਂ ਵਾ, ਤਾਰ ਟੁੱਟ ਜਾਂਦੀ, ਕੋਈ ਟਰੱਕ ਨਿਕਲਦਾ ਵਾ, ਉਹ ਮੁੱਦੇ ਨਹੀਂ ਹੈਗੇ।
ਜੀ। ਹੂੰ।
ਮੁੱਦੇ ਇਹ ਹੈ ਕਿ ਤੁਹਾਡੀ ਸਰਵਿਸ ਕਿਹੋ ਜਿਹੀ ਹੈ, ਤੁਸੀਂ ਲੋਕਾਂ ਤੱਕ ਕਿਹੋ ਜਿਹੇ ਵਾਂਗ ਜਾ ਰਹੇ ਹੋ।
ਜੀ। ਹੂੰ।
ਮੇਰੀ ਭੈਣ ਵੀ ਖੜੀ ਹੈ, ਸ਼ੀ Is very educated, ਮੇਰੇ ਡਾਕਟਰ ਸ਼ਿਲਪਾ ਪਰਮਾਰ ਜੀ, ਬਹੁਤ ਸੂਝਵਾਨ ਪੜ੍ਹੇ ਲਿਖੇ ਕੈਂਡੀਡੇਟ ਨੇ।
ਹੂੰ। ਜੀ। ਹੂੰ।
ਤੇ ਮੈਂ ਉਹਨਾਂ ਬਾਰੇ ਵੀ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਇਹ ਜੌਬ ਪ੍ਰੋਫਾਈਲ ਹੈ, ਜਿਹੜੀ ਜਿਸ ਜੌਬ 'ਚ ਅਸੀਂ ਹੈਗੇ ਹਾਂ ਸਮਾਜ ਸੇਵਾ ਦਾ, ਇਹ ਬੜੀ ਮਾਈਕਰੋ ਸਰਵਿਸ ਹੈ, ਬਹੁਤ ਡੀਪ ਜਾ ਕੇ ਕਰਨਾ ਪੈਂਦਾ ਹੈ।
ਹੂੰ।
ਬਟ ਉਹ ਜਿੱਦਾਂ ਦੀ ਜੌਬ ਕਰ ਰਹੇ ਨੇ, ਬਹੁਤ ਅੱਛਾ ਪੈਕੇਜ ਲੈ ਰਹੇ ਨੇ ਆਪਣੀ ਜੌਬ ਦਾ।
ਹੂੰ।
ਤੇ ਉਹ ਜਿੱਥੇ ਵੀ ਜੌਬ ਕਰ ਰਹੇ, ਸ਼ਹਿਰੋਂ ਦਸ ਕਿਲੋਮੀਟਰ ਦੂਰ ਹੈ, ਉਹ ਕਿਵੇਂ ਲੋਕਾਂ ਤੱਕ ਜੁੜਨਗੇ?
ਹੂੰ।
ਉਹ ਕਿਵੇਂ, ਜਿਹੜਾ ਸਵਾਲ ਬਣਦਾ ਉਹ ਇਹ ਬਣਦਾ ਹੈ ਕਿ ਆਧਾਰ ਕਾਰਡ ਦੇ ਸਾਈਨ ਕਿਵੇਂ ਕਰੂਗੇ, ਕਿ ਲੋਕਾਂ ਨੂੰ ਇੱਕ ਦਿਨ ਵੇਟ ਕਰਨਾ ਪਏਗਾ ਜਾਂ ਦੋ ਦਿਨ ਵੇਟ ਕਰਨਾ ਪਏਗਾ, ਕਿਉਂਕਿ ਉਹ ਆਪਣੀ ਜੌਬ ਤੇ ਚਲ ਜਾਣਗੇ।
ਹੂੰ। ਹੂੰ।
ਉਸ ਤੋਂ ਬਾਅਦ ਜਿਹੜੇ ਮੁੱਦੇ, ਕੋਈ ਕਚਹਿਰੀਆਂ ਦਾ ਕੰਮ ਪੈਂਦਾ ਹੈ, ਤਹਿਸੀਲ ਦਾ ਕੰਮ ਪੈਂਦਾ ਹੈ, ਕੋਈ ਥਾਣਿਆਂ ਦਾ ਕੰਮ ਪੈਂਦਾ ਹੈ, ਕੋਈ ਫੈਸਲੇ ਦਾ ਕੰਮ ਪੈਂਦਾ ਹੈ, ਬਹੁਤ ਤਰ੍ਹਾਂ ਦੇ ਕੰਮ ਆ ਜਿਹੜਾ ਕਿਤੇ ਤੁਹਾਨੂੰ ਮੈਰਿਜ ਰਜਿਸਟਰ ਕਰਾਉਣੀ ਪੈਂਦੀ ਹੈ।
ਹੂੰ।
ਕਿਉਂਕਿ ਇਹ ਇਕੱਲੇ ਕਾਉਂਸਲਰ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਇਕੱਲੀ ਇੱਥੇ ਤੱਕ ਥੋੜ੍ਹਾ ਸੀਮਿਤ ਹੈ, ਉਹ ਬਹੁਤ ਲੰਬੀ ਚੌੜੀ ਜ਼ਿੰਮੇਵਾਰੀ ਹੈ। ਤੁਸੀਂ ਪਰਿਵਾਰ ਦਾ ਹਿੱਸਾ ਹੋ, ਤੁਹਾਡੇ ਤੁਹਾਡੇ ਤੱਕ ਹਰ ਚੀਜ਼ ਆਉਣੀ ਹੈ, ਤੁਹਾਡੀ ਅਵੇਲੇਬਿਲਟੀ ਬਹੁਤ ਜ਼ਰੂਰੀ ਹੈ। ਇਹ ਨਾ ਹੋਵੇ ਕਿ ਕੱਲ੍ਹ ਤੁਸੀਂ ਇੱਥੇ ਰਹਿ ਕੇ ਵੀ ਬਾਹਰ ਹੀ ਬੈਠੇ ਹੋ।
ਹੂੰ।
ਦੋ ਹਜ਼ਾਰ ਪੰਦਰਾਂ 'ਚ ਇਲੈਕਸ਼ਨ ਲੜਿਆ ਸੀਗਾ, ਦੋ ਹਜ਼ਾਰ ਪੰਦਰਾਂ ਤੋਂ ਵੀਹ ਦੋ ਹਜ਼ਾਰ ਵੀਹ ਤੱਕ ਪੰਜ ਸਾਲ ਪੂਰੇ ਕੀਤੇ, ਦੋ ਹਜ਼ਾਰ ਵੀਹ ਤੋਂ ਅੱਗੇ ਐਕਸਟੈਂਸ਼ਨ ਹੋਈ ਦੋ ਹਜ਼ਾਰ ਚੌਵੀ। ਮੈਂ ਉਦੋਂ ਵੀ ਅਵੇਲੇਬਲ ਸੀਗਾ, ਹੁਣ ਵੀ ਅਵੇਲੇਬਲ ਹੈਗਾ ਐਂਡ ਹਮੇਸ਼ਾ ਅਵੇਲੇਬਲ ਰਹੂੰਗਾ। ਪਰ ਜਿਹੜੇ ਲੋਕੀ ਅੱਜ ਗੱਲ ਕਰ ਰਹੇ ਆ, ਠੀਕ ਹੈ ਜੀ, ਇੱਕ ਮੇਰੇ ਵੱਡੇ ਭਰਾ, ਉਹਨਾਂ ਨੇ ਦੋ ਹਜ਼ਾਰ ਪੰਦਰਾਂ 'ਚ ਚੁਣਾਵ ਲੜਿਆ, ਉਹ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਗਾਇਬ ਰਹੇ।
ਹੂੰ।
ਉਹ ਦੋ ਹਜ਼ਾਰ ਵੀਹ 'ਚ ਸਰਕਾਰ 'ਚ ਸੀਗੇ, ਸਟੇਟ 'ਚ ਗੌਰਮੈਂਟ ਸੀਗੀ, ਸਟੇਟ ਦੇ ਉਹ ਬਕਾਇਦਾ ਉਸ ਵੇਲੇ ਕਰੋਨਾ ਦਾ ਟਾਈਮ ਵੀ ਆਇਆ, ਉਸ ਵੇਲੇ ਸਭ ਕੁਝ ਹੋਇਆ, ਤੇ ਉਹ ਮੇਰੇ ਵੀਰ ਕਿੱਥੇ ਰਹੇ? ਕੀ ਉਹਨਾਂ ਨੂੰ ਇੱਕ ਟੈਗ ਲਾਈਨ ਚਾਹੀਦੀ ਹੈ ਕਿ ਜੀ ਐਮ ਸੀ ਬਣਾਂਗੇ ਹੀ ਕਰਕੇ ਦਿਖਾਵਾਂਗੇ, ਐਮ ਸੀ ਦਾ ਇੱਕ ਅਹੁਦਾ ਮਿਲੂਗਾ ਹੀ ਕਰਕੇ ਦਿਖਾਵਾਂਗੇ?
ਹੂੰ। ਬਿਲਕੁਲ।
ਉਸ ਤੋਂ ਇਲਾਵਾ ਦਸ ਰੁਪਏ ਦੀ ਥਾਲੀ ਜਨਤਾ ਦੀ ਰਸੋਈ ਤੁਸੀਂ ਜਾਣਦੇ ਹੋ, ਠੀਕ ਹੈ ਜੀ, ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਜੀ ਉਹਦੇ ਸੰਚਾਲਕ ਨੇ, ਮੇਰੀ ਵਾਈਫ ਵੀ ਉਸ ਹਿੱਸਾ ਹੈ ਉਸ ਜਿਹੜਾ ਇੱਕ ਉਪਰਾਲਾ ਕੀਤਾ ਸ਼ਹਿਰ ਦੇ ਲੋਕ ਲੋਕਾਂ ਨੂੰ ਦਸ ਰੁਪਏ 'ਚ ਖਾਣਾ ਖਿਲਾਉਣ ਦਾ, ਤੇ ਉਹ ਟੀਮ ਵਰਕ ਹੈ।
ਬਿਲਕੁਲ। ਬਿਲਕੁਲ। ਹੂੰ। ਹੂੰ।
ਕਿਉਂਕਿ ਜੇ ਅਸੀਂ, ਮੈਨੂੰ ਲੋਕ ਨਾ ਚੁਣ ਕੇ ਭੇਜਦੇ, ਠੀਕ ਹੈ ਜੀ, ਅਸੀਂ ਸ਼੍ਰੀ ਸੋਮ ਪ੍ਰਕਾਸ਼ ਜੀ ਦੇ ਰਾਹੀਂ ਅਸੀਂ ਜਦੋਂ ਸਾਡੀ ਸਰਕਾਰ ਸੀਗੀ, ਸਾਡੇ ਮੰਤਰੀ ਸੀਗੇ, ਆ ਪਾਰਕਿੰਗ ਦਾ ਪ੍ਰੋਜੈਕਟ, ਆਡੀਟੋਰੀਅਮ, ਮੈਂ ਥੀਏਟਰ ਦਾ ਸਟੂਡੈਂਟ ਹੈ, ਮੈਂ ਮਹਿਸੂਸ ਕਰਦਾ ਸੀਗਾ ਕਿ ਵੀ ਸ਼ਹਿਰ ਦੇ ਵਿੱਚ ਆਡੀਟੋਰੀਅਮ ਦੀ ਲੋੜ ਹੈ, ਤੇ ਆਡੀਟੋਰੀਅਮ ਅਸੀਂ ਮੰਤਰੀ ਸਾਹਿਬ ਤੋਂ ਲੈ ਕੇ ਦਿੱਤਾ ਸਰਕਾਰ ਦੇ ਅੰਦਰ।
ਹੂੰ। ਹੂੰ। ਜੀ। ਹੂੰ। ਹੂੰ।
ਇਹ ਸੋਚ ਸੀਗੀ, ਉਹ ਸੋਚ ਤਾਂ ਸੀ ਕਿਉਂਕਿ ਲੋਕਾਂ ਨੇ ਯਕੀਨ ਕੀਤਾ, ਭੇਜਿਆ।
ਹੂੰ।
ਸ਼੍ਰੀ ਵਿਜੇ ਸਾਂਪਲਾ ਜੀ ਦੇ ਨਾਲ ਰਲ ਕੇ ਅਸੀਂ doctor B R Ambedkar charitable trust ਆ, ਆਪਣੇ ਕਈ ਐਸਸੀ ਭਰਾ ਇੱਦਾਂ ਦੇ ਨੇ ਜਿਨ੍ਹਾਂ ਤੱਕ ਇਲਾਜ ਪਹੁੰਚਾਇਆ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਨੇ ਤੁਸੀਂ ਬਣਾ ਕੇ ਭੇਜੀਆਂ, ਅਸੀਂ ਲੋਕਾਂ ਨਾਲ ਜੁੜ- ਜੁੜੇ ਤੇ ਤਾਂ ਲੋਕਾਂ ਨੂੰ ਅਵੇਲ ਹੋ ਸਕੀਆਂ, ਆਪਣੇ ਲੋਕਾਂ ਤੱਕ ਪਹੁੰਚਾ ਸਕੇ, ਕਿਉਂਕਿ ਤੁਸੀਂ ਜਿਹੜਾ ਚੋਣ ਕੀਤਾ ਉਹ ਇਮਾਨਦਾਰ ਸੀਗਾ, ਉਹਨੇ ਸਾਫ਼ ਕੰਮ ਕੀਤਾ ਹੈ, ਸਾਫ਼ ਨੀਅਤ ਨਾਲ ਕੰਮ ਕੀਤਾ ਹੈ।
ਹੂੰ ਹੂੰ ਜੀ। ਹੂੰ ਹੂੰ
ਅੱਜ ਮੇਰੇ ਵੱਡੇ ਭਰਾ ਜਿਹੜੇ ਮੇਰੇ ਖਿਲਾਫ ਖੜੇ ਨੇ, ਉਹ ਜਿਹੜੇ ਮਰਜ਼ੀ ਪੈਰਾਮੀਟਰਸ ਕਹੀ ਜਾਣ, ਠੀਕ ਹੈ ਜੀ, ਪਬਲਿਕ ਸਭ ਜਾਣਤੀ ਹੈ, ਪਬਲਿਕ ਕੋ ਸਭ ਪਤਾ ਹੈ, ਠੀਕ ਹੈ ਜੀ।
ਹੂੰ ਹੂੰ
ਚੁਣਾਵ ਲੜਨਾ ਮੇਰੀ ਰੋਜ਼ੀ ਰੋਟੀ ਨਹੀਂ ਹੈਗੀ, ਚੁਣਾਵ ਲੜਨਾ ਮੇਰੀ ਜ਼ਰੂਰਤ ਨਹੀਂ ਹੈਗੀ।
ਜੀ।
ਮੇਰੀ ਜ਼ਰੂਰਤ, ਮੇਰੀ ਮੇਰਾ ਸ਼ੌਂਕ ਸਮਾਜ ਸੇਵਾ ਹੈ ਕਿ ਮੈਂ ਸਮਾਜ ਦੇ ਵਿੱਚ ਰਵਾਂ, ਮੈਂ ਸਮਾਜ ਲਈ ਕੰਮ ਕਰਾਂ ਤੇ ਸਮਾਜ ਨੂੰ ਕੁਝ ਚੰਗੇ ਪਾਸੇ ਲੈ ਕੇ ਜਾ ਸਕਾਂ। ਸਿਰਫ ਇਸ ਕਰਕੇ ਮੈਂ ਚੁਣਾਵ ਲੜ ਰਿਹਾ, ਨਾ ਕਿ ਅੱਜ ਮੈਂ ਚੁਣਾਵ ਲੜ ਕੇ ਇਹ ਜੋ ਮੇਰੇ ਖਿਲਾਫ, ਇਹ ਕੋਈ ਚੰਗੀ ਗੱਲ ਮੇਰੇ ਖਿਲਾਫ ਕਰਨ, ਆਪਣਾ ਵਿਜ਼ਨ ਦੱਸਣ, ਇਹ ਆਪਣਾ ਵੀ ਦੱਸਣ ਕਿ ਵੀ ਇਹ ਕੀ ਕਰੂਗੇ, ਇਹਨਾਂ ਇਹਨਾਂ ਦੀ ਵਿਚਾਰ ਕੀ ਹੈ।
ਹਾਂਜੀ। ਹੂੰ ਜੀ।
ਕਿਉਂਕਿ ਮੇਰੇ ਦੋਨੋਂ ਕੈਂਡੀਡੇਟਸ ਇੱਕ ਤਾਂ ਬਿਲਕੁਲ ਨਵੇਂ ਆ, ਮੈਂ ਉਹਨਾਂ ਨੂੰ ਪੋਲੀਟੀਸ਼ੀਅਨ ਵੀ ਕਾਊਂਟ ਨਹੀਂ ਕਰਦਾ, ਠੀਕ ਹੈ ਜੀ, ਕਿਉਂਕਿ that he she is totally new, ਕਿਉਂਕਿ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦੀ ਅਵੇਲੇਬਿਲਟੀ ਦਾ ਬੜਾ ਵੱਡਾ ਇਸ਼ੂ ਰਹੇਗਾ।
ਹੂੰ ਹੂੰ
ਮੈਂ ਹੁਣ ਹੀ ਦੱਸ ਰਿਹਾ ਕਿ ਉਹ ਇੱਥੇ ਸਾਨੂੰ ਆ ਕੇ ਦੱਸਣ ਕਿ ਆਪਣੀ ਸਰਵਿਸਿਜ਼, ਮਾਈਕਰੋ ਸਰਵਿਸਿਜ਼ ਲੋਕਾਂ ਤੱਕ ਕਿੱਦਾਂ ਪਹੁੰਚਾਉਣਗੇ, ਉਹ ਫਿਜ਼ੀਕਲੀ ਕਿੱਦਾਂ ਅਵੇਲੇਬਲ ਰਹਿਣਗੇ, ਕਿ ਉਹ ਜੌਬ ਛੱਡੂਗੇ, ਉਹ ਜੌਬ ਛੱਡ ਕੇ ਇੱਥੇ ਰਹਿਣਗੇ ਵਾਰਡ ਦੇ ਅੰਦਰ, ਕਿਉਂਕਿ ਦਸ ਕਿਲੋਮੀਟਰ ਸਫ਼ਰ ਦੀ ਕੋਈ ਕਰਕੇ ਜਾਊਗਾ, ਕਿਉਂਕਿ ਇਹਦੇ ਵਿੱਚ ਕੀ ਹੁੰਦਾ ਹੈ ਕਿ ਐਮਰਜੈਂਸੀ ਤੁਹਾਨੂੰ ਕਰਨਾ ਹੀ ਪੈਣਾ ਹੈ, ਪਬਲਿਕ ਨਾਲ ਖੜਨਾ ਹੀ ਪੈਣਾ ਹੈ, ਕਿਸ ਵੇਲੇ ਕਿਹੜੀ ਲੋੜ ਪੈ ਜਾਵੇ, ਠੀਕ ਹੈ ਜੀ।
ਹੂੰ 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 ਜੀ।
ਮਤਲਬ ਮੇਰੀ ਹੀ ਸਾਰਿਆਂ ਨੂੰ ਅਪੀਲ ਹੈ ਕਿ ਵੋਟ ਬਹੁਤ ਕੀਮਤੀ ਹੈ, ਸਿਲੈਕਸ਼ਨ ਤੁਹਾਡੇ ਸਾਰਿਆਂ ਦੀ ਹੈ, ਪਰ ਤੁਸੀਂ ਮੇਰਾ ਦੇਖ ਚੁੱਕੇ ਹੋ, ਤੁਸੀਂ ਮੈਨੂੰ ਅਜ਼ਮਾ ਚੁੱਕੇ ਹੋ, ਪਰਖ ਚੁੱਕੇ ਹੋ, ਤੇ ਮੇਰਾ ਮੇਰਾ ਕੰਮ ਵੀ ਤੁਹਾਡੇ ਮੂਹਰੇ ਬੋਲਦਾ ਹੈ ਕਿ ਮੈਂ ਕੀ ਕੀਤਾ।
ਹੂੰ
ਐਂਡ ਮੈਂ ਓਪਨਲੀ ਕਹਿੰਦਾ ਕਿ ਮੇਰਾ ਫੇਸਬੁੱਕ ਅਕਾਊਂਟ ਹੈ, ਤੁਸੀਂ ਜਾ ਕੇ ਦੇਖ ਲਓ, ਵੀਡੀਓਜ਼ ਜਾ ਕੇ ਦੇਖ ਲਓ, ਲਾਈਵ ਵੀਡੀਓਜ਼ ਦੇਖ ਲਓ, ਸਾਰਾ ਸ਼ਹਿਰ ਪਤਾ ਹੈ ਕਿ ਮੈਂ ਰਾਤ ਨੂੰ ਇੱਕ ਇੱਕ ਵਜੇ ਵੀ, ਦੋ ਦੋ ਵਜੇ ਵੀ ਉੱਠ ਕੇ ਜਿਹੜੇ ਮੇਨ ਸੀਵਰੇਜ ਸਾਫ਼ ਕਰਾਇਆ ਦਿੱਲੀ ਤੋਂ ਰੋਬਰਟ ਦੀ ਟੀਮ, ਰੋਬਰਟ ਮੈਂ ਇੱਕ ਵਾਰ ਬੁਲਾਇਆ ਸੀਗਾ, ਇੱਕ ਵਾਰ ਅਸੀਂ ਦਿੱਲੀ ਤੋਂ ਬੰਦੇ ਬੁਲਾਏ ਸੀਗੇ ਜਿਹੜੇ ਗਟਰ ਦੇ ਅੰਦਰ ਪਾਣੀ ਦੇ ਅੰਦਰ ਗਏ ਸੀਗੇ ਤੇ ਉਹ ਚੋਕਿੰਗ ਜਿਹੜੀ ਸੀ ਸਾਰੀ, ਉਹ ਸਾਰੀ ਖੋਲੀ ਸੀਗੀ। ਠੀਕ ਹੈ
ਸੋ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ, ਇਸ ਵੇਲੇ ਅਸੀਂ ਨਾ ਵਾਰਡ ਨੰਬਰ ਬਾਈ ਦੇ ਵਿੱਚ ਹੀ ਚੱਲ ਫਿਰ ਰਹੇ ਆ ਗੱਡੀ ਦੇ ਵਿੱਚ। ਮੈਂ ਦੇਖ ਰਿਹਾ ਵੀ ਤੁਸੀਂ ਪਾਰਕਾਂ ਦੇ ਵੱਟ ਕੱਢੇ ਪਏ ਆ, ਸਫਾਈ ਦੇਖ ਲਈਏ ਤਾਂ ਆਪਾਂ ਨੂੰ ਇੰਗਲੈਂਡ ਯਾਦ ਆ ਜਾਂਦਾ। ਮਤਲਬ ਵਾਰਡ ਦੇ ਵਿੱਚ ਵੀ ਬਹੁਤ ਸੋਹਣਾ, ਇੱਕ ਤਾਂ ਹੁੰਦਾ ਨਾ ਵੀ ਗੱਲਾਂ ਕਰਨੀਆਂ, ਮੈਂ ਤਾਂ ਸਾਰਾ ਦੇਖ ਰਿਹਾ ਆ ਵੀ ਬੜਾ ਡੈਡੀਕੇਟਡ ਹੋਏ ਕੰਮ ਕੀਤਾ ਤੁਸੀਂ।
ਭਾਜੀ, ਮੈਂ ਨਾ ਇੱਕ ਆਪਣੀ ਪ੍ਰਾਈਵੇਟ ਟੀਮ ਵੀ ਰੱਖੀ ਹੋਈ ਹੈ। ਮੈਂ ਇੱਦਾਂ ਨਹੀਂ, ਮੈਨੂੰ ਤਾਂ ਇਹ ਹੁੰਦਾ ਕਿ ਜਿੱਦਾਂ ਤੁਸੀਂ ਮੇਰੇ ਵਾਰਡ 'ਚ ਰਹਿ ਰਹੇ ਹੋ, ਤੁਹਾਡਾ ਫੋਨ ਆਉਂਦਾ ਹੈ ਕਿ ਅਨੁਰਾਗ ਜੀ ਆ ਇੱਥੇ ਕੰਮ ਹੈ ਨਾ, ਲਾਈਕ ਪਾਰਕ ਦੇ ਵਿੱਚ ਇੱਥੇ ਸਫਾਈ ਕਰਾਉਣੀ ਹੈ, ਕੀ ਹੈ, ਤੇ ਜੇ ਨਿਗਮ ਕਰ ਰਿਹਾ ਵੈਲ ਐਂਡ ਗੁੱਡ ਹੈ, ਜੇ ਡਿਲੇ ਹੋ ਰਿਹਾ ਤੇ ਅਸੀਂ ਆਪਣੇ ਮੁੰਡੇ ਭੇਜ ਦਈਦੇ।
ਹਾਂਜੀ ਹਾਂਜੀ। ਕੋਈ ਵੀ ਕੰਮ ਆ। ਹੂੰ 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 ਸੋ ਮਤਲਬ ਸਿੱਧੀ ਜਿਹੀ ਗੱਲ ਇਹ ਆ ਵੀ Anurag Mankhand ਆਪਣੇ ਆਪ ਦੇ ਵਿੱਚ ਸੇਵਾ ਕੇਂਦਰ ਆ, ਇਹਨਾਂ ਦੇ ਕੋਲ ਆਪਣੀਆਂ ਪਰਸਨਲ ਟੀਮਸ ਹੈਗੀਆਂ, ਇਹ ਆਪਣੀ ਜੇਬ ਦੇ ਵਿੱਚੋਂ ਦੋ ਚਾਰ ਪੰਜ ਸੱਤ ਲੱਖ ਰੁਪਈਆ ਲਾਉਣ ਦੀ ਸ਼ਮਤਾ ਰੱਖਦੇ ਆ।
ਕੀ ਫਰਕ ਪੈਂਦਾ ਜੀ?
ਅੱਧੀ ਰਾਤ ਨੂੰ ਕਿਤੇ ਲੋੜ ਪੈ ਜਾਵੇ, ਹਮੀ ਨਮੀ ਲਈ ਕਿਸੇ ਨੇ ਪੁਲਿਸ ਸਟੇਸ਼ਨ ਹੀ ਜਾਣਾ, ਕਿਸੇ ਨੇ ਹਸਪੀਟਲ ਜਾਣਾ ਤੇ ਆਉਂਦੇ ਜਾਂਦੇ ਆ।
ਮੈਂ ਤੁਹਾਨੂੰ ਇੱਕ ਪਾਰਕ ਮੈਂ ਤੁਹਾਨੂੰ ਇੱਕ ਪਾਰਕ ਹੋਰ ਦਿਖਾਊਂਗਾ, ਆਪਾਂ ਚੱਲਦੇ ਹਾਂ।
ਹਾਂਜੀ।
ਤੇ ਜੇ ਤੁਹਾਡਾ ਕੈਮਰਾ ਉੱਧਰ ਘੁੰਮ ਵੀ ਸਕਦਾ ਤੇ ਆਪਾਂ ਉਹ ਵੀ ਘੁਮਾਵਾਂਗੇ ਤੁਹਾਨੂੰ।
ਜੀ।
ਮੈਂ ਮਤਲਬ ਤੁਸੀਂ ਮੈਂ ਮੈਂ ਤਾਂ ਪ੍ਰੈਕਟੀਕਲੀ ਦੱਸਦਾ ਕਿ ਜੀ ਆ ਕੇ ਦੇਖ ਲਓ, ਦੋ ਪਾਰਕ ਮੈਂ ਤੁਹਾਨੂੰ ਇੱਦਾਂ ਦੇ ਵੀ ਦਿਖਾ ਦੂੰਗਾ ਜਿੱਥੇ ਕੰਮ ਕੀਤਾ ਆ, ਕਿ ਕਈ ਕਹਿੰਦੇ ਜੀ ਉਹਨੇ ਕੀਤਾ ਕੀ ਹੈ, ਠੀਕ ਹੈ ਜੀ।
ਜੀ। ਹੂੰ।
ਤੇ ਆਪਾਂ ਫਿਜ਼ੀਕਲੀ ਉਹਨੂੰ ਪ੍ਰੋਪਰਲੀ ਗੱਲ ਕਰੀਏ, ਮੈਂ ਦੱਸੂੰਗਾ ਮੈਂ ਕੀ ਕੀਤਾ।
ਹੂੰ।
ਮੈਂ ਕਚਹਿਰੀ 'ਚ ਖੜਾ, ਜਨਤਾ ਦੀ ਕਚਹਿਰੀ 'ਚ ਖੜਾ, ਮੈਨੂੰ ਖੜਾ ਕਰੋ, ਮੈਂ ਦੱਸੂੰਗਾ ਮੈਂ ਕੀ ਕੀਤਾ, ਮੇਰੇ ਲੋਕਾਂ ਨੇ ਜਿਹੜੀ ਮੈਨੂੰ ਤਾਕਤ ਦਿੱਤੀ ਹੈ, ਮੈਂ ਕੀ ਕਰਕੇ ਆਇਆ।
ਪਰ ਤੁਹਾਡੇ ਤਾਂ ਸਪੋਰਟਰ ਇਹ ਕਹਿ ਰਹੇ, ਕਹਿੰਦੇ ਚਲੋ ਵਾਰਡ ਦੀ ਗੱਲ ਤਾਂ ਕਰਨੀ ਕਰਨੀ ਹੈ, ਜਦੋਂ ਸ਼ਹਿਰ ਦੇ ਅਹਿਮ ਵੱਡੇ ਮੁੱਦੇ ਵੀ ਉੱਠੇ ਆ, ਕੋਈ ਵੱਡੀਆਂ ਪ੍ਰੋਬਲਮਸ ਵੀ ਉੱਠੀਆਂ, ਉੱਥੇ ਵੀ Anurag Mankhand ਦੀ ਆਵਾਜ਼ ਸਭ ਤੋਂ ਪਹਿਲਾਂ ਉੱਠੀ ਆ।
ਬਿਲਕੁਲ ਜੀ, ਅਸੀਂ ਹੁਣ ਇੱਕ ਸਰਵਿਸ ਦਿੰਦੇ ਹਾਂ ਜੀ, ਉਹਨੂੰ ਜ਼ਿਆਦਾ ਹਾਈਲਾਈਟ ਨਹੀਂ ਕਰਦੇ, ਬਹੁਤ ਚੀਜ਼ਾਂ ਹੈ। ਤੁਸੀਂ ਮੈਂ ਕੈਮਰੇ 'ਚ ਹੀ ਹੁਣ ਦੱਸੂੰਗਾ, ਜਾ ਕੇ ਪੁੱਛ ਵੀ ਲੈ ਸਕਦੇ ਹੋ। ਅਸੀਂ ਐਕਸੀਡੈਂਟਲ ਗਊਆਂ ਵੀ ਚੱਕੀ ਦੀ ਹੈ, ਉਹਦੇ ਵਿੱਚ ਕੋਈ ਵਾਰਡ ਦਾ ਕੀ ਲੈਣਾ ਦੇਣਾ ਜੀ।
ਹੂੰ।
ਅਸੀਂ ਐਕਸੀਡੈਂਟਲ ਗਊਆਂ ਚੱਕ ਕੇ ਬਗੈਤਾ ਇਲਾਜ ਕਰਕੇ ਉਹਨਾਂ ਨੂੰ ਗਊਸ਼ਾਲਾ ਪਹੁੰਚਾਉਂਦੇ ਹਾਂ। ਜਦੋਂ ਪੂਰਾ ਲੋਕਡਾਊਨ ਸੀਗਾ ਤੇ ਉਸ ਵੇਲੇ ਬਾਹਰ ਨਿਕਲਣਾ ਔਖਾ ਸੀਗਾ, ਅਸੀਂ ਸਬਜ਼ੀਆਂ, ਰਾਸ਼ਨ, ਦਵਾਈਆਂ ਸਾਰਾ ਕੁਝ ਪਹੁੰਚਾਇਆ
ਹਾਂਜੀ। ਹੂੰ। ਹੂੰ। ਜਦੋਂ ਰਿਸ਼ਤੇਦਾਰ ਵੀ ਇੱਕ ਦੂਜੇ ਦੀ ਸਾਰ ਨਹੀਂ ਲੈਣ ਜਾਂਦੇ ਸੀ।
ਉਸ ਵੇਲੇ। ਐਂਡ ਇੱਥੇ ਤੱਕ ਕਿ ਜਦੋਂ ਹਊਆ ਪੂਰਾ ਸੀਗਾ ਵੀ ਦਰਵਾਜ਼ੇ ਨੂੰ ਹੱਥ ਲਾਉਣ ਨਾਲ ਵੀ ਕੋਵਿਡ ਹੋ ਜਾਂਦਾ, ਦਿਮਾਗ ਦੇ ਵਿੱਚ ਇਹ ਸੀਗਾ, ਅਸੀਂ ਗਲਵਜ਼ ਪਾ ਕੇ ਮੂੰਹ ਕਵਰ ਕਰਕੇ ਉਸ ਟਾਈਮ ਦੇ ਵਿੱਚ ਜਾ ਕੇ ਪੂਰੇ ਘਰਾਂ ਦੀਆਂ ਸਪਰੇਹਾਂ ਕੀਤੀਆਂ, ਪੂਰੇ ਘਰਾਂ ਦਾ ਘਰਾਂ ਨੂੰ ਪੂਰਾ ਸੈਨੀਟਾਈਜ਼ ਕੀਤਾ।
ਹੂੰ। ਹੂੰ। ਹੂੰ।
ਉਸ ਤੋਂ ਇਲਾਵਾ ਇੱਕ ਮੈਂ, ਮੇਰੀ ਵਾਈਫ, ਮੇਰਾ ਬੱਚਾ, ਮੇਰੀ ਮਦਰ, ਬ੍ਰਦਰ, ਅਸੀਂ ਸਾਰੇ ਮਹੀਨੇ 'ਚ ਇੱਕ ਦੋ ਵਾਰ ਜਾਈਦਾ ਵਾ।
ਹਾਂਜੀ।
ਅਸੀਂ ਉਹਦੇ ਵਿੱਚ ਸੌ ਡੇਢ ਸੌ ਬੰਦਾ ਜਿਹੜਾ ਬਾਹਰ ਸੁੱਤਾ ਹੋਇਆ, ਉਹਨਾਂ ਨੂੰ ਆਹ ਦੇਖੋ ਜੀ, ਹੱਟ ਦੇਖੋ, ਮੈਂ ਤੁਹਾਨੂੰ ਦਿਖਾਉਂਦਾ।
ਜੀ। ਅੱਛਾ, ਇਸ ਪਾਰਕ ਦੀ ਤੁਸੀਂ ਗੱਲ ਕਰਦੇ ਹੋ, ਮੈਂ ਚਾਹੁੰਦਾ ਵੀ ਇਹ ਵੀ ਆਪਾਂ ਇੱਕ ਲੈ ਲਈਏ ਵਿੱਚ।
ਹਾਂ ਹਾਂਜੀ ਹਾਂਜੀ, ਆਹ ਦੇਖੋ ਜੀ, ਤੁਸੀਂ ਹੱਟ ਦੇਖੋ, ਨੀਚੇ ਪਲੇਟਫਾਰਮ ਪੂਰਾ ਦੇਖੋ, ਇਹਦੇ ਬੈਂਚਸ ਉਹ ਪਰਲੇ ਪਾਸੇ ਦੇਖੋ, ਗ੍ਰੇਨਾਈਟ ਵੀ ਲਾਇਆ ਉੱਪਰ ਆਪਾਂ, ਸਾਰਾ ਪੂਰਾ ਵੈਲ ਮੇਨਟੇਨ ਪਾਰਕ ਆ।
ਹਾਂਜੀ। ਹੂੰ। ਜੀ।
ਕੋਈ ਇਹਦੇ ਵਿੱਚ ਤੁਸੀਂ ਮੈਨੂੰ ਦੱਸੋ, ਸਫਾਈ ਵੀ ਦੇਖੋ ਜੀ, ਸਫਾਈ ਤਾਂ ਪੂਰਾ ਮਹੱਲਾ ਰਲ ਕੇ ਜੀ ਬਹੁਤ ਇੱਥੇ।
ਹੂੰ। ਇਸ ਪਾਰਕ ਦਾ ਕੀ ਨਾਮ ਆ?
ਹਾਂ, ਇਸ ਪਾਰਕ ਦਾ ਜੋ ਇਹ ਆਪਣੀ ਹਰਗੋਬਿੰਦ ਨਗਰ ਸੁਸਾਇਟੀ ਹੈ ਜੀ, ਇਸ ਪਾਰਕ ਦੀ ਖੂਬਸੂਰਤੀ ਹੈ ਕਿ ਇੱਥੇ ਜਿੰਨੇ ਲੋਕ ਮੇਰੇ ਰਹਿ ਰਹੇ ਨੇ ਆਲੇ ਦੁਆਲੇ, ਬਹੁਤ ਖੂਬਸੂਰਤ ਲੋਕ ਨੇ, ਬਹੁਤ ਜ਼ਿਆਦਾ ਜ਼ਿੰਮੇਵਾਰੀ ਨਾਲ ਮੇਨਟੇਨ ਕਰ ਰਹੇ ਨੇ।
ਹੂੰ।
ਤੇ
ਤੋ ਲਾਸਟ ਦੇ ਵਿੱਚ ਤੁਸੀਂ ਆਪਣੇ ਵਾਰਡ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਦਿਨ ਤਾਂ ਦੂਰ ਹੈਗਾ ਵਿੱਚ ਵੋਟਾਂ ਦੇ?
ਬਿਲਕੁਲ ਜੀ, ਮੈਂ ਸਿਰਫ ਇਹੀ ਕਹਿਣਾ ਚਾਹਾਂਗਾ ਕਿ ਜੋ ਵੀ ਤੁਸੀਂ ਕਰੋਗੇ ਸਿਰ ਮੱਥੇ, ਪਰ ਮੈਂ ਤੁਹਾਡਾ ਆਪਣਾ ਬੱਚਾ ਵਾਂ, ਤੁਹਾਡਾ ਆਪਣਾ ਸੇਵਾਦਾਰ ਹਾਂ, ਠੀਕ ਹੈ ਜੀ।
ਹੂੰ।
ਮੈਂ ਤਾਂ ਆਪਣੇ ਵਾਰਡ ਦੇ ਕੀ, ਮੈਂ ਫਗਵਾੜਾ ਸ਼ਹਿਰ ਨੂੰ ਹੀ ਕਹਿੰਦਾ ਵਾਂ ਕਿ ਤੁਸੀਂ ਮੇਰੇ ਤੋਂ ਕੰਨੋਂ ਫੜ ਕੇ ਮੇਰੇ ਤੋਂ ਕੰਮ ਕਰਾ ਸਕਦੇ ਆ, ਮੇਰੇ 'ਚ ਕੋਈ ਉੱਦਾਂ ਦੀ ਕੋਈ ਉਹ ਗੱਲ ਨਹੀਂ ਹੈਗੀ।
ਹੂੰ।
ਤੁਸੀਂ ਤੁਹਾਡਾ ਹੱਕ ਬਣਦਾ ਮੇਰੇ 'ਤੇ ਅਤੇ ਤੁਹਾਡਾ ਘਰ ਦਾ ਬੱਚਾ ਹੈ, ਇਸ ਕਰਕੇ ਤੁਸੀਂ ਜਿਹੜੀ ਆਪਣੀ ਵੋਟ ਹੈ, ਆਪਣੀ ਸਿਲੈਕਸ਼ਨ ਹੈ, ਆਪਣੀ ਚੋਇਸ ਹੈ, ਉਹ ਤੁਸੀਂ ਮੇਰੇ 'ਤੇ ਅੱਗੇ ਵੀ ਦਸ ਸਾਲ ਯਕੀਨ ਕੀਤਾ ਅਤੇ ਮੈਨੂੰ ਪਤਾ ਤੁਸੀਂ ਹੁਣ ਵੀ ਯਕੀਨ ਕਰੋਗੇ।
ਹੂੰ। ਸੋ
ਅਤੇ ਉਸ ਯਕੀਨ ਦੇ ਨਾਤੇ ਮੈਂ ਇਹੀ ਕਹੂੰਗਾ ਕਿ ਵੋਟ ਫॉर ਬੀਜੇਪੀ, ਵਾਰਡ ਨੰਬਰ ਬਾਈ, ਤੇ ਵੋਟ ਜ਼ਰੂਰ ਕਰਨ ਜਾਈਓ।
ਹੂੰ। ਜੀ।
ਇੱਕ ਇਹ ਸਭ ਤੋਂ ਵੱਡੀ ਗੱਲ ਹੈ, ਵੋਟ ਜ਼ਰੂਰ ਕਰਨ ਜਾਈਓ ਜੀ।
ਹੂੰ ਜੀ। ਸੋ ਮੈਂ ਦੇਖ ਰਿਹਾ ਵੀ ਰਸਤੇ ਦੇ ਵਿੱਚ ਵੀ ਜਿਹੜੇ ਸਪੋਰਟਰ ਮਿਲਦੇ ਆ ਤੇ ਰੋਕ ਰੋਕ ਕੇ ਖੜਦੇ ਆ ਨਾ, ਤੇ ਇਹ ਆ ਵੀ ਜਿੰਨੇ ਵੀ ਅਸੀਂ ਲੰਘ ਰਹੇ ਆ ਵੀ ਜਿੱਥੇ ਕੋਈ ਟੱਕਰਦਾ ਉਹ ਬਸ ਇਹ ਕਹਿੰਦੇ ਫਿਕਰ ਨਾ ਕਰਿਓ, ਵੋਟ ਪਾਵਾਂਗੇ ਤੇ ਪਵਾਵਾਂਗੇ ਵੀ, ਹਨਾ। ਸੋ ਇਹ ਸਨ ਸਾਡੇ ਨਾਲ Anurag Mankhand ਜੀ, ਜਿਨ੍ਹਾਂ ਨੇ ਸਾਫ਼ ਸੁਥਰੀਆਂ ਗੱਲਾਂ ਤੁਹਾਨੂੰ ਦੱਸਤੀਆਂ। ਇੱਕ ਗੱਲ ਕਲੀਅਰ ਆ, ਇਹ ਤਾਂ ਕੰਧ ਤੇ ਲਿਖਿਆ ਹੈ, ਕਮਲਿਆਂ ਵਾਲੀਆਂ ਗੱਲਾਂ ਨਾ ਕਿਸੇ ਉਮੀਦਵਾਰ ਨੂੰ ਕਰਨੀਆਂ ਚਾਹੀਦੀਆਂ, ਕਿਉਂਕਿ ਮੋਹਰੇ ਤਾਂ ਬੜੇ ਸੂਝਵਾਨ ਵੋਟਰ ਹੈਗੇ ਆ। ਜਿਹੜੇ ਇਹਨਾਂ ਦੇ ਵੱਡੇ ਇਲਜ਼ਾਮ ਲੱਗ ਰਹੇ ਸੀ ਵੀ ਇਹਨਾਂ ਨੇ ਜੀ ਚੋਣ ਲੜਨੀ ਆ, ਚੋਣ ਲੜ ਕੇ ਚੱਲ ਜਾਣਾ ਕੈਨੇਡਾ, ਉਹ ਗੱਲਾਂ ਬਿਲਕੁਲ ਖਤਮ ਆ, ਇਹਨਾਂ ਨੇ ਖਾਰਜ ਕਰਤੀਆਂ। ਉਹ ਕਹਿੰਦੇ ਇਸ ਤਰ੍ਹਾਂ ਕੋਈ ਨਹੀਂ। ਇੱਧਰ ਵੀ ਤੁਸੀਂ ਦੇਖ ਲਓ ਵੀ ਜਦੋਂ ਲੰਘਦੇ ਆ ਤਾਂ ਹਰ ਕੋਈ ਰੋਕ ਰਿਹਾ ਹੈ, ਪਿਆਰ ਇਹਨਾਂ ਦੇ ਰਿਹਾ, ਕਿਉਂਕਿ ਅਸੀਂ ਬਾਈ ਨੰਬਰ ਵਾਰਡ 'ਚ ਘੁੰਮ ਰਹੇ ਆ। ਜਿਹੜੀ ਕੈਨੇਡਾ ਜਾਣ ਦੀ ਗੱਲ ਆ, ਦੇਖੋ ਵਿਜ਼ਟਰ ਤੇ ਤਾਂ ਸਾਰੀ ਦੁਨੀਆ ਜਾਂਦੀ ਆ ਤੇ ਆ ਜਾਂਦੇ ਆ। ਹੁਣ ਜੇ ਆਪਾਂ ਕਿਸੇ ਨੂੰ ਕਹੀਏ ਵੀ ਕੋਈ ਉਮੀਦਵਾਰ ਇਲੈਕਸ਼ਨ ਲੜੂਗਾ, ਇਲੈਕਸ਼ਨ ਲੜ ਕੇ ਨੈਕਸਟ ਮੰਥ ਤੋਂ ਚੱਲ ਜੂਗਾ ਕੈਨੇਡਾ, ਇੱਦਾਂ ਪੋਸੀਬਲ ਨਹੀਂ ਹੈਗਾ। ਸੋ ਵੱਡੀ ਗੱਲ ਤਾਂ ਇਹ ਮੈਂ ਜੀ ਦੇਖੀ ਤੁਹਾਡੇ 'ਚ ਖੂਬੀ ਇਹ ਦੇਖੀ, ਤੁਹਾਡੇ ਤੇ ਲਾਉਣ ਲਈ ਇਲਜ਼ਾਮ ਲੱਭਾ ਹੀ ਕੋਈ ਨਹੀਂ, ਸਿਰਫ ਇਲਜ਼ਾਮ ਲਾਇਆ ਵੀ ਇਹ ਸਾਡੇ ਉਮੀਦਵਾਰ ਨੇ ਜਿੱਤ ਕੇ ਕੈਨੇਡਾ ਚੱਲ ਜਾਣਾ।
ਨਹੀਂ ਲੱਭਾ।
ਸੋ ਕੈਨੇਡਾ ਨਾ ਕੋਈ ਜਾ ਰਿਹਾ ਆ, ਨਾ ਕੋਈ ਗੱਲ ਆ, ਨਾ ਝਾਂਸੇ 'ਚ ਆਉਣ ਦੀ ਲੋੜ ਆ। ਚੁੱਪ ਕਰਕੇ ਤੁਸੀਂ ਚੰਗਾ ਜਿਹੜਾ ਤੁਹਾਡਾ ਉਮੀਦਵਾਰ ਆ, ਤੁਸੀਂ ਉਹਦੀ ਸਪੋਰਟ ਕਰਨੀ ਤੁਹਾਡੀ ਬਣਦੀ ਹੈਗੀ ਆ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।